ਮੈਡਮ, ਅਸੀਂ ਤੁਹਾਨੂੰ ਮੰਗ ਪੱਤਰ ਦੇਣ ਆਏ ਹਾਂ। ਅਸੀਂ ਉੱਥੇ ਰਾਜ ਸਚਦੇਵ ਨੂੰ ਪੁੱਛੋ, ਅਸੀਂ ਕਿਹਾ ਵੀ ਅਸੀਂ ਸੱਤੇ ਪਰਿਵਾਰ ਪੰਜੇ MLA ਸਾਹਿਬ ਨੂੰ ਮਿਲਣਾ ਚਾਹੁੰਦੇ ਹਾਂ। ਰਾਜ ਸਿੰਘ ਨੇ ਤੁਹਾਨੂੰ ਫੋਨ ਕਰਿਆ, ਤੁਸੀਂ ਕਹਿੰਦੇ ਮੈਂ ਚੰਡੀਗੜ੍ਹ ਆ। ਸਾਨੂੰ ਅੱਜ ਤੱਕ ਤੁਸੀਂ ਉਹ ਟਾਈਮ ਨਹੀਂ ਦਿੱਤਾ। ਰਾਜ
ਪੁੱਛੋ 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 ਪੁੱਛੋ, ਕੀ ਗੱਲ ਹੋਈ ਇਹ ਵੀ ਦੱਸ। ਜਿੱਦਣ ਸਰਕਾਰੀ ਮੀਟਿੰਗ ਸੀ ਸਾਡੀ, ਮੈਂ ਤੈਨੂੰ ਕਿਹਾ ਵੀ ਗਿਆਰਾਂ ਵਜੇ ਸਰਕਾਰੀ ਮੀਟਿੰਗ ਹੈ।
ਉਹ ਮੰਗ ਪੱਤਰ ਦੇਣ ਤੋਂ ਬਾਅਦ ਕੁਝ ਨਹੀਂ ਹੁੰਦਾ ਰਾਜੂ ਜੀ, ਉਹਦੇ ਤੋਂ ਬਾਅਦ ਕੁਝ ਨਹੀਂ ਹੁੰਦਾ।
ਮੈਂ ਡੀਕਦਾ ਰਿਹਾ।
ਉਹ ਤਾਂ ਜਦ ਤੁਹਾਨੂੰ ਪਤਾ ਲੱਗ ਗਿਆ ਵੀ ਧਰਨਾ ਲੱਗਣਾ ਕੱਲ,
ਸਾਨੂੰ ਕਿਸੇ ਨੇ ਸੁਨੇਹਾ ਨਹੀਂ ਲਾਇਆ। ਅਸੀਂ ਡੀਕਦੇ ਰਹੇ ਹਾਂ ਰਾਤ ਤੱਕ, ਸ਼ਾਮ ਤੱਕ।
ਇਹ ਨੌਬਤ ਕਿਉਂ ਆਈ ਵੀ ਜੇ ਆਪਾਂ ਕਹੀਏ ਵੀ ਧਰਨਾ ਲਾਣਾ ਕੱਲ, ਫੇਰ ਆਪਾਂ ਇਕੱਠੇ ਹੋਈਏ?
ਤੁਹਾਡੇ ਨਾਲ ਕੋਈ ਰੋਸ
ਨਹੀਂ, ਚਲੋ ਤੇਰਾ ਜੀ, ਦੇਖੋ, ਜਦੋਂ ਮੈਂ MLA, ਮੈਂ ਸਰਕਾਰ ਜਾਂ ਦੇਖੋ, ਗੁੱਸਾ ਜਾਇਜ਼ ਆ ਤੁਹਾਡਾ, ਜਾਇਜ਼ ਆ, ਪਰ ਮੈਂ ਤੁਹਾਡਾ ਐਕਸੈਪਟ ਕਰਦਾ, ਤੁਹਾਡਾ ਗੁੱਸਾ ਬਿਲਕੁਲ ਜਾਇਜ਼ ਆ। ਅ, ਬੱਚਿਆਂ ਦਾ ਜਾਣਾ, ਦੇਖੋ, ਇਹ ਤੋਂ ਵੱਡਾ ਕੋਈ
ਦੇਖੋ, ਸਾਡੇ ਬੱਚੇ ਆਪ ਨਹੀਂ ਕਰਦੇ।
ਬੱਚਿਆਂ ਨੂੰ ਮੁੜ ਕੇ ਨਹੀਂ ਆਉਣਾ, ਇਨਸਾਫ ਤਾਂ ਮਿਲੇ ਨਾ ਬੱਚਿਆਂ ਦੇ ਪੇਰੈਂਟਸ ਨੂੰ। ਇਹ ਕੰਡੀਸ਼ਨ ਥੋੜੀ ਉਹਨਾਂ ਨੇ ਬੈਠਣ ਦੀ ਟਾਈਮ ਹੈ ਜੀ ਉਹਨਾਂ ਦਾ।
ਸਾਡੇ ਹਾਲਾਤ ਹਾਲਾਤ ਕਹੇ
ਕੋਈ ਵੀ ਫੈਮਿਲੀ ਰਾਜਨੀਤਿਕ ਸਾਰੇ ਆਮ ਘਰਾਂ ਦੇ ਵਿੱਚੋਂ ਨੇ, ਆਮ
ਸਾਨੂੰ ਇੱਥੇ ਬੈਠੇ ਨੂੰ ਵੀ ਕਿੰਨੇ ਦਿਨ ਹੋ ਗਏ, ਸਵੇਰੇ ਆਉਂਦੇ ਦਸ ਵਜੇ, ਸ਼ਾਮ ਨੂੰ
ਵੀ ਕੱਲ ਨੂੰ MLA ਸਾਹਿਬ ਸਾਨੂੰ ਇਹ ਨਾ ਕਹਿਣ ਵੀ ਤੁਸੀਂ ਮੇਰੇ ਕੋਲ ਕਿਹੜਾ ਪਿੱਛੋਂ ਪਰਿਵਾਰ ਆਏ ਸੀ। ਅਸੀਂ ਇਸ ਕਰਕੇ ਟਾਈਮ ਮੰਗ ਰਹੇ ਸੀ, ਅਸੀਂ ਇੱਕ ਵਾਰ ਮਿਲ ਕੇ ਆਈਏ MLA ਸਾਹਿਬ ਨੂੰ।
ਇਹਦੀ ਕੋਈ ਸਾਈਬਰ ਸੈੱਲ ਦੀ ਕੋਈ ਨਾਲ ਟੀਮਾਂ ਲਵਾਓ। ਪਤਾ ਕੀ ਹੈ ਜੀ, ਅਸੀਂ ਬਾਰ-ਬਾਰ ਕਿਉਂਕਿ ਦੇਖੋ, ਰੁਪਈਏ ਦਾ ਰੁਪਈਏ ਦਾ ਇੰਤਜ਼ਾਮ ਤਾਂ ਕਿਤੋਂ ਨਾ ਕਿਤੋਂ ਦੇਖੋ MLA ਸਾਹਿਬ ਕਰਦਾ ਹੀ ਹੋਣਾ।
ਇੰਟੈਲੀਜੈਂਸ ਹੀ ਲੈਦਾ ਲਾ ਰੱਖੀ।
ਇਹ ਤਾਂ ਹੈ ਨਹੀਂ ਬਿਨਾਂ ਪੈਸੇ ਰੋਟੀ ਵੀ ਖਾਂਦਾ ਹੋਣਾ, ਚਾਹ ਵੀ ਪੀਂਦਾ ਹੋਣਾ, ਰਹਿੰਦਾ ਵੀ ਹੋਣਾ, ਹੋਟਲ 'ਚ ਵੀ ਜਾਂਦਾ ਹੋਣਾ। ਕਿਤੇ ਨਾ ਕਿਤੇ ਪੈਸੇ ਦਾ ਉਹ ਆਪਣਾ ਪੈਸੇ ਕੋਈ ਹੈਲਪ ਕਰ ਰਿਹਾ।
ਵੀ ਹੋ ਰਹੀ ਹੈ ਕਿਤੋਂ ਨਾ ਕਿਤੋਂ। ਪਿੰਡਾਂ ਚੋਂ ਜਾਂ ਬੰਦੇ ਜਾਂ ਕੋਈ ਬੰਦਾ ਹੈਲਪ ਉਹਨਾਂ ਦੀ ਕਰ ਹੀ ਰਿਹਾ।
ਇਹ ਤਾਂ ਹੈ ਨਹੀਂ ਬਿਲਕੁਲ ਆਪਣੇ ਘਰ ਤੋਂ ਜਮਾ ਹੀ ਕੱਟ ਗਿਆ।
ਯਾਰ, ਜਿਹੜਾ ਵਿੱਕੀ ਨੂੰ ਪੈਸੇ ਦਿੱਤੇ ਨੇ ਉੱਥੇ ਪ- ਪਟਿਆਲੇ ਵਾਲੇ ਨੂੰ, ਦੋ ਬੰਦੇ ਅਹ, ਡਿਪਟੀ ਸਾਹਿਬ ਨੇ ਸਾਨੂੰ ਭੇਜਿਆ ਸੀ, ਅਸੀਂ ਫੜਵਾ ਕੇ ਲਿਆਂਦੇ ਨੇ।
ਜਮਾਂ ਹੀ ਕੱਟ ਜੂਗਾ।
ਉਹਨਾਂ ਤੋਂ ਕੋਈ ਕੀ ਕਲੂ ਲਿਆ ਦੱਸੋ? ਦਸ ਹਜ਼ਾਰ ਉਹ ਉਹ- ਉਹਨੂੰ ਵੀ ਦਵਾਇਆ।
ਉਹ ਦਵਿੰਦਰ ਦੇ ਬੰਦੇ ਸੀ, ਉਹ ਗੱਲ ਹੋ ਉਹ ਦਸ ਹਜ਼ਾਰ ਰੁਪਇਆ ਦਵਿੰਦਰ ਦੇ ਚਾਚੇ ਦਾ
ਉਹਦਾ ਵੀ ਤਾਂ
ਤੁਸੀਂ ਹੁਣ ਤੁਸੀਂ ਤੁਸੀਂ ਕਹੋਗੇ ਰਿਸ਼ਤੇਦਾਰ ਕਿਉਂ ਚੱਕੇ ਨੇ? ਰਿਸ਼ਤੇਦਾਰ ਇਸੇ ਕਰਕੇ ਚੱਕੇ ਜਾਂਦੇ ਨੇ ਵੀ ਉੱਤੇ ਪ੍ਰੈਸ਼ਰ ਪਾਈਏ, ਵੀ ਪ੍ਰੈਸ਼ਰ ਪਾਵਾਂਗੇ ਤਾਂ ਹੋਊਗਾ। ਇੰਨੇ ਰਿਸ਼ਤੇਦਾਰ, ਗਿਆਰਾਂ ਰਿਸ਼ਤੇਦਾਰ
ਚੇ- ਚੇਤਨ ਵੀਰ, ਇਹ ਗੱਲ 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 ਕਹੀ ਦੂਰ ਹੋ ਜੂਗੀ। ਇੱਕ ਮਿੰਟ ਮੇਰੀ ਬੇਨਤੀ ਸੁਣੋ। ਤੂੰ ਹੈਗਾ ਸਾਡਾ ਭਰਾ, MLA ਤੈਨੂੰ ਅਹ, ਵੋਟਾਂ ਪਾ ਕੇ ਬਣਾਇਆ, ਠੀਕ ਆ ਨਾ? ਪਦਵੀ ਦਿੱਤੀ ਆ। ਹੁਣ ਸ਼ਹਿਰ ਦੇ ਵਿੱਚ ਸ਼ਹਿਰ ਦਾ ਨੁਮਾਇੰਦਾ, ਸਾਰੇ ਏਰੀਆ ਦਾ ਨੁਮਾਇੰਦਾ ਤੂੰ ਭਰਾ ਮੇਰਿਆ ਹੈ। ਆਹੀ ਗੱਲਾਂ ਜੇ ਤੂੰ ਆ ਕੇ ਪਹਿਲਾਂ ਪਰਿਵਾਰ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਨਾ, ਤੇਰੇ ਖਿਲਾਫ ਕੋਈ ਨਾਰਾ ਨਹੀਂ ਲੱਗਣਾ ਸੀ, ਕਿਸੇ ਨੇ ਕੁਝ ਨਹੀਂ ਕਰਨਾ ਸੀ। ਹੈਂ, ਬਹੁਤ ਗਲਤੀ ਹੈ ਤੇਰੀ, ਬਹੁਤ ਵੱਡੀ ਗਲਤੀ ਆ।
ਕੋਈ ਗਿਲਾ ਸ਼ਿਕਵਾ ਨਹੀਂ, ਸੁਣੋ।
ਸਾਨੂੰ ਹੈਗਾ ਨਾ।
ਨਹੀਂ, ਕੋਈ ਨਹੀਂ,
ਅਸੀਂ ਇਹਨਾਂ ਪਰਿਵਾਰਾਂ ਨਾਲ ਖੜੇ ਹਾਂ, ਸਾਡੇ ਬੱਚੇ ਸੀ, ਤੂੰ ਨਹੀਂ ਸਮਝਿਆ ਵੀ ਸਾਡੇ ਬੱਚੇ ਸੀ।
ਜਿਸ ਦਿਨ ਤੋਂ ਇਹ ਦੁਰਘਟਨਾ ਹੋਈ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕਈ ਚੀਜ਼ਾਂ ਨਹੀਂ ਦੱਸੀਆਂ ਜਾਂਦੀਆਂ ਹੁੰਦੀਆਂ। ਮੈਂ ਟਿਵਾਣਾ,
ਦੱਸੋ ਦੱਸੋ, ਪਰਿਵਾਰਾਂ ਨਾਲ ਦੁੱਖ ਵੰਡਾਓ, ਦੱਸਣਾ ਫਰਜ਼ ਬਣਦਾ ਸਾਡਾ।
ਨਹੀਂ, ਕੋਈ ਨਹੀਂ, ਹਰ ਇੱਕ ਚੀਜ਼ ਆ।
ਸਮਾਂ ਜਿਹੜਾ ਇਹਨਾਂ ਦੇ ਨਾਲ ਬੋਲਦਾ, ਉੱਪਰੋਂ ਧਮਕੀ ਦਿੱਤੀ ਇਹਨਾਂ ਨੇ, ਪਰਚੇ ਦਰਜ ਕਰ ਦਾਂਗੇ।
ਮੈਂ ਸਾਰੇ ਪਰਿਵਾਰਾਂ ਦੇ ਘਰੇ ਜਾ ਕੇ ਆਇਆ ਆ, ਉਹ ਵਰਿੰਦਰ ਗੋਇਲ ਜੀ ਆਏ ਨੇ, ਉਹ ਜਾ ਕੇ ਆਏ ਨੇ ਸਾਰੇ ਪਰਿਵਾਰਾਂ ਦੇ।
ਸਰ, ਇਹੀ ਜਦੋਂ ਆਪਣੀ
ਸਾਡੀ ਤਾਂ ਹੁਣ ਮੰਗ ਹੈ ਇੱਕ
ਸਾਰੀਆਂ ਪਾਰਟੀਆਂ ਦੇ ਬੰਦੇ ਆ।
ਉੱਥੇ ਧਰਨਾ ਮੈਂ ਲਾ ਰਿਹਾ। ਮੇਰੇ ਖਿਲਾਫ ਕੌਣ ਕੌਣ ਬੋਲਿਆ, ਮੈਂ ਕਿਸੇ ਨਾਲ ਕੋਈ ਮੈਨੂੰ ਵੱਧ ਘੱਟ ਬੋਲੇ, ਉਹਦਾ ਕੋਈ ਫਾਇਦਾ ਹੈ? ਮੈਂ ਐਵੇਂ ਕਹਾ, ਮੈਂ ਗੁੱਸਾ ਕਰਾਂ, ਹੋਰ ਕਰਾਂ, ਉਹਦਾ ਫਾਇਦਾ ਨਹੀਂ ਨਾ। ਜਿਹੜੀ ਜਿੱਥੇ ਚੀਜ਼ ਹੋ ਸਕਦੀ ਉੱਥੇ ਹੋ ਸਕਦੀ। ਮੈਂ ਇੱਥੇ ਆਇਆ, ਇੱਥੇ ਤੁਸੀਂ ਮੈਨੂੰ ਵੱਧ ਬੋਲੋ, ਘੱਟ ਬੋਲੋ।
ਅਸੀਂ
ਬੇਟਾ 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 ਮੇਰੇ
ਹਫਤਾ ਹੋ ਗਿਆ, ਲੇਡੀਜ਼ ਉਰੇ ਆ ਕੇ ਬੈਠੀਆਂ ਨੇ, ਉਰੇ ਧਰਨਾ ਲਾ ਰਹੀਆਂ ਨੇ। ਤੁਸੀਂ ਕਿੰਨੇ ਦਿਨ ਬਾਅਦ ਪਹੁੰਚੇ? ਤੁਸੀਂ ਇਹ ਦੇਖੋ, ਤੁਸੀਂ ਅੱਗੇ ਆਪਣੇ ਨੁਮਾਇੰਦੇ ਭੇਜ ਰਹੇ ਹੋ, ਕਿਉਂ ਭੇਜ ਰਹੇ ਹੋ? ਤੁਸੀਂ ਖੁਦ ਆਓ, ਕਿਉਂ ਨਹੀਂ ਆ ਸਕਦੇ ਤੁਸੀਂ?
ਬੇਟਾ, ਕੋਰਟ 'ਚ ਮੈਂ ਦੋ ਦਿਨ ਲਗਾਤਾਰ ਜਿੱਥੋਂ ਤੁਸੀਂ ਏਜੀ ਆਫਿਸ 'ਚ ਮੈਂ ਖੁਦ ਟੱਚ ਚਾਹਾਂ, ਪੰਜ ਬੰਦੇ, ਛੇ ਬੰਦੇ ਏਜੀ ਆਫਿਸ ਤੇ ਆਪ ਖੁਦ ਲੈ ਕੇ
ਦੇਖੋ, ਆਪਾਂ ਵੀ ਨਾਲ
ਸਾਡੇ ਉੱਤੇ ਦਾ ਹੱਥ ਹੋਵੇ, ਸਾਨੂੰ ਪਤਾ ਹੋਵੇ।
ਜੀ ਸਾਹਿਬ ਨੇ ਤੁਹਾਨੂੰ ਪਤਾ ਹੋਣਾ, ਉਹਦੇ ਨਾਲ ਅਸੀਂ ਆਪਣੀ ਟੀਮ ਦੀ ਸਾਰੀ ਗੱਲ ਨਰੂਲਾ ਸਾਹਿਬ ਕੋਲ ਅਸੀਂ ਜਾ ਕੇ ਉਹਨਾਂ ਨਾਲ ਉਹਨਾਂ ਨੇ ਵੀ ਕੀਤਾ, ਸ਼ਕਤੀ ਹੈ, ਅੰਕੁਰ ਹੈ, ਠੀਕ ਹੈ, ਅ, ਹੋਰ ਅਰਜੁਨ ਕਪੂਰ ਸੀ, ਮਤਲਬ ਪੰਜ ਛੇ ਵਕੀਲ ਆਪਾਂ ਆਪਣੇ ਵੱਲੋਂ ਸਪੈਸ਼ਲ ਟੀਮ ਲਗਾ ਰੱਖੀ ਹੈ ਜੀ। ਸਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ। ਦੇਖੋ, ਚਲੋ ਐ ਨਹੀਂ ਅਸੀਂ ਜਿਹੜਾ ਉੱਥੇ
ਜਦੋਂ ਤੁਸੀਂ ਆਏ ਹੋ, ਤੁਸੀਂ ਕਹਿੰਦੇ ਅਸੀਂ ਨਵੇਂ ਹਾਂ, ਸਾਨੂੰ ਕੇਸ ਦਾ ਨਹੀਂ ਪਤਾ ਹੈ। ਮੈਮ, ਤੁਸੀਂ ਇਹ ਗੱਲ ਬੋਲੀ ਹੈ। ਮੈਡਮ, ਉਦੋਂ ਕਿਉਂ ਤੁਸੀਂ ਬੋਲੇ ਇਹ ਗੱਲ?
ਕਿਉਂ ਮੈਮ ਨਿਊਜ਼ ਦੇ ਟੱਚ 'ਚ ਨਹੀਂ ਸੀਗੇ? ਮੀਡੀਆ ਤੋਂ ਅਲੱਗ ਸੀਗੇ? ਬਾਹਰ ਦੋ- ਦੂਜੇ ਸ਼ਹਿਰਾਂ 'ਚ ਸਾਰਿਆਂ ਨੂੰ ਪਤਾ ਹੈ ਕੀ ਹੋਇਆ ਇੱਥੇ।
ਬੱਚੇ ਮਰੇ ਨੇ ਮੈਡਮ ਸਾਡੇ, ਸਾਨੂੰ ਸਾਡੀ ਆਤਮਾ ਜਲ ਰਹੀ ਹੈ ਮੈਡਮ।
ਇਹਨਾਂ ਨੂੰ ਪਤਾ
ਮੈਡਮ, ਨੀਂਦ ਨਹੀਂ ਆਉਂਦੀ। ਮੇਰੀ ਵਾਈਫ ਤੇ ਘਰੇ ਨਾ ਰਾਤ ਨੂੰ ਬਾਰਾਂ ਵਜੇ ਉੱਠ ਉੱਠ ਕੇ ਬੈਠ ਜਾਂਦੀ ਹੈ। ਮੈਂ ਹੁਣ ਹੁਣ ਤੱਕ ਨਹੀਂ ਹਲੇ ਤੱਕ ਉੱਠੀ ਹੈਗੀ। ਜਾ ਕੇ ਦੇਖੋ, ਬੈੱਡ ਤੇ ਹੀ ਪਏ ਨੇ ਹਲੇ ਵੀ। ਮੈਡਮ, ਕਿਸ ਨੂੰ ਕੀ ਦਰਦ ਸੁਣਾਈਏ ਅਸੀਂ ਆਪਣਾ?
ਇਹ ਰਣਜੀਤ ਸਿੰਘ ਦਾ ਦੇਖੋ, ਉਹਦਾ ਕੋਈ ਪੈਸੇ ਕੋਈ ਟੀਮਾਂ ਜਿਸ
ਲੱਭੋ ਜੀ, ਬਸ ਇਹ ਹੈ ਮੈਨੂੰ ਬਾਲ ਕੇ ਲੱਭੋ, ਇਹਨੂੰ ਲੱਭੋ ਬਸ।
ਇਹਨੂੰ ਲੱਭੋ। ਦੇਖੋ, ਕੋਈ ਕਿਸੇ ਦਾ ਦੇਖੋ ਸਾਡੇ ਸਮਾਨ ਦੀ ਸਾਡੀ ਮੰਗ ਹੈ, ਇੱਕ ਫੋਰ
ਕਿਸੇ ਨੂੰ ਕੋਈ ਹੋਰ ਕੁਝ ਨਹੀਂ ਹੈਗਾ ਜੀ, ਬਸ ਆਹੀ ਹੈ ਵੀ ਆਹ ਬੰਦਾ
ਸਾਡੀ ਮੰਗ ਇਹ ਹੈ ਜੀ, ਇੱਕ ਤਾਂ ਇਹਨੂੰ ਫੜੋ।
ਇਹ ਗਏ ਬੱਚੇ ਜਿਹੜੇ ਹੋਰ ਜਾ ਰਹੇ ਨੇ, ਨਾਲੇ ਸਾਡਾ ਫੋਰ ਲਾਈਨ ਦਾ ਕੰਮ ਸ਼ੁਰੂ ਹੋਵੇ ਜੀ।
ਹੁਣ ਸਾਰੀ ਜੁਡੀਸ਼ੀਅਲ ਇਨਕੁਆਇਰੀ ਕਰਾਓ ਇਹ ਇਹਦੀ ਤੇ ਜਿਹੜਾ ਰਣਧੀਰ ਸਿੰਘ ਹੈ ਉਹਨੂੰ ਗ੍ਰਿਫਤਾਰ ਕਰੋ। ਜੁਡੀਸ਼ੀਅਲ ਇਨਕੁਆਇਰੀ ਲਈ ਤੁਸੀਂ ਆਪਣਾ ਜਿਹਨੂੰ ਵੀ ਗਠਿਤ ਕਰਨਾ ਕਰੋ।
ਇੱਕ ਮਿੰਟ ਯਾਰ, ਇੱਕ ਮਿੰਟ ਯਾਰ।
ਡੀਐਸਪੀ ਸਾਹਿਬ, ਫਿਰ ਗੱਲ ਉਹੀ ਆ ਜਾਂਦੀ ਹੈ। ਹੁਣ ਅੱਜ ਬੁਲਾਓ ਨਾ ਬੁਲਾਓ, ਕੋਈ ਫਰਕ ਨਹੀਂ। ਕੱਲ ਉੱਥੇ ਧਰਨੇ ਤੇ ਆ ਜਾਣਗੇ, ਕੱਲ ਉੱਥੇ ਹੀ ਆ ਜਾਣਗੇ।
ਹੁਣ ਤੱਕ ਸੁੱਤੇ ਪਏ ਸੀ ਡੀਸੀ ਮੈਡਮ? ਹੁਣ ਤੱਕ ਕਿੱਥੇ ਸੀਗੇ?
ਉਹ ਕਰਨੀ ਫਿਰ ਜੇ ਮੈਂ ਕਹੂੰਗਾ ਆਪਾਂ
ਕੱਲ੍ਹ ਨੂੰ ਤਾਂ ਆਪਣੇ ਆਪ ਆਉਣਗੇ।
ਸਰ, ਜੁਡੀਸ਼ੀਅਲ ਇਨਕੁਆਇਰੀ ਦਾ ਤੁਸੀਂ ਬਾਅਦ ਕਰਵਾਓ।
ਜਦੋਂ ਕਹੂੰਗਾ ਕਿ ਕਰਵਾਉਣਾ।
ਜੁਡੀਸ਼ੀਅਲ ਇਨਕੁਆਇਰੀ ਇਹਦੀ ਬਾਤ ਕਰਵਾਓ, ਉਹਨੂੰ ਗ੍ਰਿਫਤਾਰ ਉਹਨੂੰ ਗ੍ਰਿਫਤਾਰ ਜਦੋਂ ਗ੍ਰਿਫਤਾਰ ਹੋ ਗਿਆ, ਅਸੀਂ ਆਪਣੇ ਧਰਨੇ ਤੋਂ ਉੱਠ ਜਾਂਗੇ। ਬਿਨਾਂ ਕਹੇ ਕਿਸੇ ਦੇ ਅਸੀਂ ਆਪਣੇ ਧਰਨਾ ਸਮਾਪਤ ਕਰ ਦਾਂਗੇ। ਕਿਉਂ ਜੀ, ਸਹਿਮਤ ਹੋ?
ਉਹ ਬੰਦਾ ਫੜਿਆ।
ਉਹਨੂੰ ਅਰੈਸਟ ਕੀਤੇ ਬਗੈਰ ਮੈਂ ਮਾਫੀ ਮੰਗਦਾ। ਜੋ ਸਾਡਾ ਚੱਲ ਰਿਹਾ ਸਿਸਟਮ, ਜੋ ਧਰਨਾ ਚੱਲ ਰਿਹਾ, ਜਿੱਥੇ ਚੱਲ ਰਿਹਾ, ਉਵੇਂ ਹੀ ਜਾਰੀ ਰਹੇਗਾ। ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਸਤਿਕਾਰਯੋਗ ਹੋ, ਪਰ ਇੰਨਾ ਕੁ ਹੱਕ ਸਾਨੂੰ ਵੀ ਦਿਓ ਵੀ ਅਸੀਂ ਆਪਣੇ ਬੱਚਿਆਂ ਪਿੱਛੇ ਰੋਸ ਮੁਜ਼ਾਹਰਾ ਕਰ ਸਕੀਏ।
ਪਤਾ ਨਹੀਂ, ਪਤਾ ਲੱਗ ਜਾਏਗਾ, ਕੋਈ ਬਾਤ ਨਹੀਂ। ਦੇਖੋ, ਇੱਕ ਰਸਤਾ ਪਤਾ ਲੱਗੇਗਾ। ਧੁੱਪੇ ਚਾਰ ਪਾ ਸਾਡੀ ਪੁਲਿਸ ਰੋਕਦੀ ਤਾਂ ਤੁਸੀਂ ਸਾਨੂੰ ਕਿਹੜਾ ਕੰਮ ਕਰਦੇ?
ਚਾਹੀਦਾ ਨਹੀਂ ਜੀ, ਚਾਹੀਦਾ ਸੀ ਪਹਿਲਾਂ ਹੀ ਚਾਹੀਦਾ ਸੀ।
MLA ਸਾਹਿਬ, ਜੇ ਅਸੀਂ ਕਿਤੇ ਧਰਨਾ ਲਾਉਣਾ, ਕਮ ਸੇ ਕਮ ਸਾਨੂੰ ਦਿੱਤੀ ਜਾਵੇ ਨਾ। ਟੈਂਟ ਦਾ ਲਾ ਸਕੀਏ ਅਸੀਂ, ਟੈਂਟ ਦੀ ਵੀ ਇਜਾਜ਼ਤ ਨਹੀਂ ਮਿਲਦੀ ਸਾਨੂੰ ਤਾਂ ਲਾਉਣ ਦੀ ਧਰਨੇ ਦੀ ਜਗ੍ਹਾ ਹੈ। ਉਹਦਾ ਸਾਡਾ ਮੌਲਿਕ ਹੱਕ ਆ। ਲਵਾਵਾਂਗੇ, ਉੱਤੇ ਲਾਵਾਂਗੇ ਜੀ ਕੱਲ ਨੂੰ ਉੱਤੇ ਉੱਥੇ ਜਾ ਕੇ ਦੇ ਦਿਓ।
ਸਰ, ਅਸੀਂ ਕੋਈ ਦਿੱਕਤ ਨਹੀਂ ਹੈ ਤਾਂ ਆਪਣੀ ਸੜਕ ਤੇ ਬਹਿ ਜਾਂਗੇ। ਅਸੀਂ ਤਾਂ ਵੈਸੇ ਹੀ ਫੂਕੇ ਪਏ ਆ, ਮਰੇ ਪਏ ਆ। ਸਾਨੂੰ ਤਾਂ ਨਾ ਠੰਡ ਦਾ ਪਤਾ ਲੱਗਦਾ ਨਾ ਗਰਮੀ ਦਾ।
ਸਾਡੇ ਤੇ ਚੜਾਓ, ਗੱਲ ਨਿਬੇੜੋ।
ਮੈਂ ਮੈਂ ਇੱਥੇ ਬੈਠੀ ਹਾਂ।
ਸਰ, ਅਸੀਂ ਨਾ ਪੰਜੋ ਪਰਿਵਾਰ ਉੱਥੇ ਬੈਠ ਜਾਂਦੇ ਹਾਂ, ਇੱਕ ਟਿੱਪਰ ਬੁਲਾ ਲਓ, ਸਾਡੇ ਤੇ ਚੜਾ
ਅਸੀਂ ਰੋਜ਼ ਰੋਜ਼ ਮਰਨ ਨਾਲ ਇੱਕ ਵਾਰੀ ਮਰਨ ਨੂੰ ਤਿਆਰ ਬੈਠੇ ਹਾਂ।
ਬੋਲਾਂਗੇ ਨਾ ਕੁਝ ਮੰਗਾਂਗੇ।
ਰੋਜ਼ ਰੋਜ਼ ਮਰਨ ਨਾਲ ਇੱਕ ਵਾਰੀ
ਸਾਡੇ ਬੱਚੇ ਨੇ ਉੱਥੇ ਸਾਨੂੰ ਜਲਾ ਦਿਓ ਬਸ, ਉੱਥੇ ਸੀਵੇ ਤੇ ਜਲਾਈਓ ਜਿੱਥੇ ਸਾਡੇ ਬੱਚੇ ਜਲੇ ਨੇ। ਇਹ ਇੱਕ ਸਾਡੇ ਹੱਥ ਜੋੜ ਕੇ ਤੁਹਾਡਾ ਰਿਕੁਐਸਟ ਹੈ। ਅਸੀਂ ਪੰਜੋਂ ਬੈਠਾਂਗੇ, ਮੂੰਹ ਸਾਡੇ ਬੰਦ ਹੋਣਗੇ, ਸਾਡੇ ਚੜਾ
ਬੋਲਿਆ ਜੀ ਉਰੇ ਮੈਂ ਇਹੀ ਗੱਲ ਬੋਲੀ ਸੀ ਵੀ ਅਗਰ ਉਸ ਜੰਮ ਨੂੰ ਨਹੀਂ ਫੜਿਆ ਜਾਂਦਾ ਤਾਂ ਜਿਹੜੇ ਮੇਰੇ ਪ੍ਰਸ਼ਾਸਨ
ਉਹੀ ਟਿੱਪਰ ਠੀਕ ਕਰਾ ਲਓ, ਉਹੀ ਸਾਈਕਲ ਕਰਾ ਲਓ, ਅਸੀਂ ਬੈਠੇ ਹਾਂ। ਅਸੀਂ ਇੱਕ ਵਾਰੀ ਵੀ ਨਹੀਂ ਉੱਠਦੇ।
ਜੰਮ ਦਾ ਦੂਰ ਤਾਂ ਫੜਿਆ ਗਿਆ, ਜੰਮ ਨਹੀਂ ਫੜਿਆ ਗਿਆ। ਇਹ ਜੰਮ ਨਹੀਂ।
ਅਸੀਂ ਇਹ ਵੀ ਲਿਖ ਕੇ ਦੇਣ ਨੂੰ ਤਿਆਰ ਹਾਂ, ਉਸ ਤੋਂ ਬਾਅਦ ਕੋਈ ਕੇਸ ਨਹੀਂ ਚੱਲੇਗਾ। ਇੱਕ ਵਾਰੀ ਸਾਡੇ ਤੇ ਚੜਾ ਦਿਓ, ਅਸੀਂ ਖਤਮ ਹੋ ਜਾਵਾਂਗੇ। ਅਸੀਂ ਰੋਜ਼ ਰੋਜ਼ ਕਿਉਂ ਮਰ ਰਹੇ ਹਾਂ?
ਮੰਗਾਂਗੇ ਨਹੀਂ ਕੁਛ।
ਪ੍ਰਸ਼ਾਸਨ ਦੇ ਹੱਥ ਖੋਲੋ, ਦੋ ਘੰਟੇ 'ਚ ਫੜਿਆ ਜਾਊਗਾ। ਸ਼ਾਮ ਤੱਕ ਫੜੇਗਾ। ਦੋ ਬੰਦੇ ਦਿੱਲੀ ਤੋਂ ਫੜ ਲੈਂਦੇ, ਉਹ ਕਿਵੇਂ ਹੋ ਗਿਆ? ਪ੍ਰਸ਼ਾਸਨ ਦੇ ਹੱਥ ਤਾਂ ਬੰਨ ਰੱਖੇ ਨੇ।
ਤੁਹਾਡੇ ਨਾਲ ਆ ਗਈਆਂ, ਅੱਜ ਤੁਹਾਡੇ ਨਾਲ ਆ ਗਈਆਂ। ਪਹਿਲਾਂ ਇਹਨਾਂ ਨੂੰ ਕੋਈ ਨਹੀਂ ਦੇਖਿਆ ਲੋਕਾਂ ਨੂੰ ਵੀ ਧਰਨਾ ਲੱਗਿਆ ਹੋਇਆ। ਕੋਈ ਸ਼ਹਿਰਦਾਰੀ ਵੀ ਹੈ ਕਿ ਨਹੀਂ ਹੈਗੀ ਸ਼ਹਿਰਦਾਰੀ?
ਜੀ, ਆਮ ਬੰਦਾ ਸਾਡੇ ਨਾਲ ਹੈ, ਆਮ ਆਦਮੀ ਪਾਰਟੀ ਸਾਡੇ ਤੋਂ ਦੂਰ ਹੈ। ਹਰ ਆਮ ਬੰਦਾ ਸਾਡੇ ਨਾਲ ਹੈ ਸਰ, ਹਰ ਆਮ ਬੰਦਾ ਇੱਕ ਫੋਨ ਕਾਲ ਤੇ ਸਾਨੂੰ ਜਵਾ ਦਿੰਦਾ ਹੈ। ਪਰ ਆਮ ਆਦਮੀ ਪਾਰਟੀ ਜਿਹੜੀ ਸਾਡੇ ਵਾਸਤੇ ਬਣੀ ਸੀ, ਉਹ ਸਾਡੇ ਤੋਂ ਬਹੁਤ ਦੂਰ ਹੈ।
ਇਹ ਸਿਰਫ ਅਸੀਂ ਤੁਹਾਡੇ ਕਰਕੇ ਚੁੱਪਾਂ ਨਹੀਂ, ਜਿਹੜੇ ਬੰਦੇ ਆਏ
ਅਸੀਂ ਬੰਦੇ ਇੱਥੇ ਬੈਠਣ ਨਹੀਂ ਸੀ ਦੇਣੇ, ਸਿਰਫ ਤੁਹਾਡੀ ਰਿਸਪੈਕਟ ਹੈ ਸਰ, ਅਸੀਂ ਸਾਰੇ ਬੈਠੇ
ਸਿਰਫ ਅਸੀਂ ਤੁਹਾਡੇ ਕਰਕੇ ਚੁੱਪਾਂ ਵੀ ਤੁਹਾਡੇ ਨਾਲ ਆ ਕੇ ਇਹਦੇ ਨਾਲ ਤੁਹਾਡਾ ਕੋਈ ਉਹ ਨਾ ਹੋਵੇ। ਨਹੀਂ ਇਸ ਤਰ੍ਹਾਂ ਦੇ ਮਾਰਦੇ ਸੀ ਫਿਰ ਹੋਰ ਨਹੀਂ। ਮਾਫੀ ਵਾਲੀ ਗੱਲ ਨਹੀਂ, ਮਾਫੀ ਅਸੀਂ ਮੰਗਦੇ ਹਾਂ ਵੀ ਇਹਨਾਂ ਨੂੰ ਅੱਜ ਵੀ ਤੁਹਾਡੇ ਨਾਲ ਆਉਣਾ ਨਹੀਂ ਚਾਹੀਦਾ। ਜਦ ਤੇਈ ਦਿਨ ਤੋਂ ਇਹ ਲੋਕ ਉਰੇ ਨਹੀਂ ਆਏ, ਅੱਜ ਕੀ ਕਰਨਾ?
ਕਿਉਂ ਆਏ ਨੇ ਅੱਜ?
ਸਾਡੇ ਵਾਸਤੇ
ਅੱਜ ਵੀ ਫੇਸਬੁੱਕਾਂ ਤੇ ਰਾਜਨੀਤੀਆਂ ਕਰ ਲੈਂਦੇ ਸਾਰੇ।
ਸਾਡੇ ਵਾਸਤੇ ਉਰੇ ਆ ਕਾਹਦੇ ਵਾਸਤੇ ਆਏ ਨੇ?
ਫੇਸਬੁੱਕ ਤੇ ਗਲਤ ਗੱਲਾਂ ਲਿਖਦੇ ਜੀ, ਉਹ ਜ਼ਿਆਦਾ ਠੀਕ ਸੀਗਾ।
ਅਸੀਂ ਸਿਰਫ ਤੁਹਾਡੀ ਇੱਜ਼ਤ ਕਰ ਰਹੇ ਹਾਂ, ਤੁਹਾਡੀ ਇੱਜ਼ਤ ਨਹੀਂ ਅਸੀਂ ਕਰ ਰਹੇ। ਸਾਰੇ ਕੱਲ ਨੂੰ ਇਹਨਾਂ ਨਾਲ ਵੀ ਬੀਤਣੀ ਤੇ ਕੱਲ ਇਹਨਾਂ ਨਾਲ ਬੀਤਣੀ।
ਸਰ, ਇੱਕ ਚੀਜ਼ ਦਾ ਤੁਹਾਡੇ ਤੋਂ ਸਵਾਲ ਪੁੱਛਾਂਗੇ। ਤੁਸੀਂ ਸਾਨੂੰ ਉੱਥੇ ਵੀਡੀਓ ਦੇ ਵਿੱਚ ਬੋਲਿਆ ਬੱਚੇ ਤੂੜੀ ਵਾਂਗ ਭਰੇ ਪਏ ਸੀ, ਸਾਡੇ ਬੱਚੇ ਤੂੜੀ ਸੀਗੇ?
ਸਾਡੀ ਜ਼ਿੰਦਗੀ ਸੀ ਉਹ, ਅਸੀਂ ਉਹਨਾਂ ਦੇ ਵਿੱਚ ਉਰੇ ਰੁਲਦੇ ਫਿਰਦੇ ਆ। ਤੁਸੀਂ ਕਿਸ ਪਿਆਰ ਤੇ ਬੋਲਿਆ?
ਕੀ ਸਮਝਦੇ?
ਸਾਨੂੰ ਤੂੜੀ ਵਰਡ ਤੋਂ ਤਾਂ ਨਫ਼ਰਤ ਹੋ ਗਈ ਹੈ।
ਟਿੱਪਰ ਵਾਲੇ ਦੇ ਖਿਲਾਫ ਇੱਕ ਵਾਰੀ ਇੱਕ ਗੱਲ ਨਹੀਂ ਕਹੀ ਵੀ ਉੱਨੀ ਸਾਲ ਦੇ ਨੂੰ ਟਿੱਪਰ ਫੜਾਇਆ ਤੇ ਉਹਨੂੰ ਲਰਨਿੰਗ ਲਾਇਸੈਂਸ ਵਾਲੇ ਨੂੰ ਕਿਉਂ ਫੜਾਇਆ। ਇੱਕ ਵਾਰੀ ਵੀ ਤੁਸੀਂ ਤੁਹਾਡੇ ਮੂੰਹ ਚੋਂ ਇੱਕ ਸਾਨੂੰ ਸਾਨੂੰ ਬਾਈਟ ਦਿਖਾ ਦਿਓ ਤੁਹਾਡੀ। ਹਾਂ, ਨਹੀਂ, ਤੁਸੀਂ ਜੜਾਇਆ ਆਪਣੇ ਆਪ, ਤੁਸੀਂ ਆਪਣੇ ਆਪ ਤੁਸੀਂ ਆਪਣੇ ਆਪ ਜੜਾਇਆ। ਹਾਂ।
ਆ ਮਾਈ ਰਾਣੀ ਕਦੀ ਕਹਿਣਾ ਮੇਰਾ ਇੱਕ ਵੀ ਆਉਣ ਵਾਲੇ ਦਸ ਸਾਲਾਂ 'ਚ ਵੀ ਕੋਈ ਕੱਢ ਦੇ, ਮੇਰੀ ਔਲਾਦ ਜੂੰਦ ਉਹ ਸੌ ਥਾਂ ਰਹਿ ਜੇ। ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ? ਮੈਂ ਰਾਜਨੀਤੀ ਕਰਨ ਥੋੜੀ ਆਇਆ।
ਅਸੀਂ ਰਾਜਨੀਤੀ ਬੰਦੇ ਨਹੀਂ ਹੈਗੇ, ਅਸੀਂ ਆਮ ਬੰਦੇ ਆ। ਅਸੀਂ ਅਸੀਂ ਆਮ ਬੰਦੇ ਆ।
ਸੌ ਖਾਣਾ ਕੋਈ ਹੋਰ ਖਾਵੇ।
ਅਸੀਂ ਰਾਜਨੀਤੀ ਬੰਦੇ ਨਹੀਂ ਹੈਗੇ।
ਆ ਮਾਈ ਰਾਣੀ ਦੀ ਸੌ ਖਾਣਾ ਲੈ।
ਕੋਈ ਅਸੀਂ ਤਾਂ ਕਹਿੰਦੇ ਨਹੀਂ ਟਿੱਪਰ ਤੁਹਾਡੇ ਨੇ, ਤੁਹਾਡੇ ਬੰਦਿਆਂ ਨੇ ਜੋੜਿਆ।
ਸਾਰਾ ਤਾਂ ਮੇਰੇ ਨਾਲ
ਤੁਹਾਡੇ ਬੰਦਿਆਂ ਨੇ ਜੋੜਿਆ ਵੀ ਟਿੱਪਰ ਸਾਡਾ।
MLA ਸਾਹਿਬ, ਇੱਥੇ ਕੋਈ ਰਾਜਨੀਤੀ ਨਹੀਂ ਹੋ ਰਹੀ। ਕਹਿ ਰਹੇ ਨਹੀਂ ਨਹੀਂ ਅਸੀਂ ਕਿਸੇ ਨੇ ਕਿਹਾ ਜੀ ਇੱਥੇ ਤੁਹਾਡੇ ਟਿੱਪਰ ਨੇ?
ਮੇਰੇ ਟਿੱਪਰ ਨੇ।
ਦੱਸੋ। ਨਾ ਨਾ ਲੂੰਬਾ ਸਾਹਿਬ, ਇੱਥੇ ਬੋਲਿਆ ਕੋਈ? ਦੱਸ ਲੂੰਬਾ, ਇੱਥੇ ਬੋਲਿਆ ਕੋਈ?
ਜੋੜੇ ਗਏ ਨੇ ਜਦੋਂ ਤੁਸੀਂ ਬੱਚੇ
ਮੇਰਾ ਮੇਰਾ
ਨਹੀਂ ਨਹੀਂ ਨਹੀਂ, ਇੱਥੇ ਸੁਣੋ, ਇੱਥੇ ਕੋਈ ਨਹੀਂ ਬੋਲਿਆ ਜੀ।
ਕੋਈ ਮੇਰਾ ਮੇਰਾ ਮੈਂ ਤੁਹਾਡਾ ਦੇਣਦਾਰ ਹਾਂ ਬਿਲਕੁਲ। ਆਉਣ ਵਾਲੇ ਦਸ ਸਾਲਾਂ 'ਚ ਵੀ ਕੋਈ ਨਿਕਲਿਆ ਆ ਪ੍ਰਵੀਨ ਆ ਬੈਠਾ ਪ੍ਰਵੀਨ ਜੀ, ਇੱਕ ਦਿਨ ਅਸੀਂ ਵਿਆਹ ਤੇ ਜਾ ਰਹੇ ਤੇ ਮੈਂ ਉੱਥੇ ਖੜਾ ਸੀ, ਮੈਂ ਨਾਲ ਬਿਠਾ ਲਿਆ, ਮੈਂ ਚੱਲੀਏ, ਰਸਤੇ 'ਚ ਮੈਨੂੰ ਟਿੱਪਰ ਮਿਲ ਗਿਆ।
ਇੱਥੇ
ਦੱਸ ਉਹਦੇ ਕਿੰਨੇ ਕੁੱਤੇ ਖਾਣੀ ਕਰਨੀ ਹੁੰਦੀ। ਮੈਂ ਤੁਸੀਂ ਗੰਦ ਪਾ ਕੇ ਰੱਖ ਦਿਓ ਤੁਸੀਂ। ਅੱਛਾ ਹੋਰ ਹੈ, ਆ ਮਾਈ ਰਾਣੀ ਕਦੀ ਹੱਥ ਕਰਦਾ, ਕਦੇ ਕਿਸੇ ਤੋਂ ਇੱਕ ਰੁਪਈਆ ਲਿਆ ਹੋਵੇ ਟਿੱਪਰ ਵਾਲਾ ਕੋਈ ਆ ਕੇ ਕਹਿ ਦੇਵੇ ਵੀ ਜੇ ਤੈਨੂੰ ਇੱਕ ਰੁਪਈਆ ਦਿੱਤਾ, ਆ ਸੌ ਖਾ ਕੇ ਕਹਿਣਾ।
ਸਰ ਫਿਰ ਚੱਲਦੇ ਕਿਵੇਂ ਨੇ ਟਿੱਪਰ?
ਚੱਲੇ ਜਿਹੜੇ ਕੋਈ
ਨਹੀਂ, ਦੱਸੋ, ਇੱਕ ਮਿੰਟ ਇੱਕ ਮਿੰਟ ਸੱਜਣ।
ਸੱਜਣ, ਜਿਹੜਾ ਜਿਹੜਾ ਹੁਣ ਮੇਰੇ ਹੱਥ 'ਚ ਹੈ, ਜਿਹਦੇ ਨਾਲ ਕੋਈ ਕਾਗਜ਼ ਨੇ ਪੱਤਰ ਨੇ, ਉਹਨੂੰ ਨਹੀਂ ਮੈਂ ਰੋਕ ਸਕਦਾ।
ਉਹ ਨਾ ਰੋਕੋ, ਪਰ
ਹੋਰ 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 ਬੇਟਾ, ਹੋਰ ਹੈ, ਹੋਰ ਹੈ ਬੇਟਾ।
ਚੱਲੀ ਜਾ ਰਹੇ। ਹੁਣ ਕਿਹੜਾ ਰੁਕ ਗਏ? ਹਾਂ, ਮੈਂ ਮੈਡਮ ਨੂੰ
ਸੱਤ ਫੁੱਟ ਦੀ ਮਨਜ਼ੂਰੀ ਕਿੱਥੇ ਮਿਲਦੀ ਆ ਮਿੱਟੀ ਪੱਟਣ ਦੀ, ਦੱਸੋ ਮੈਨੂੰ।
ਜਿਹੜੇ ਪਰਮਿਸ਼ਨ ਜਿਨ੍ਹਾਂ ਨੂੰ ਹੈਗੀ।
ਸੱਤ ਫੁੱਟ ਸੱਤ ਫੁੱਟ ਦੀ ਮਨਜ਼ੂਰੀ ਹੈਗੀ ਆ ਪ- ਮਿੱਟੀ ਪੱਟਣ ਦੀ? ਸੱਤ ਸੱਤ ਫੁੱਟ ਮਨਜ਼ੂਰੀ ਹੈਗੀ ਆ? ਉਹ ਕਿਹਨੇ ਦੇਖਣਾ? ਪ੍ਰਸ਼ਾਸਨ ਨੇ ਦੇਖਣਾ ਉਹ ਤਾਂ।
ਚਲੋ ਗੱਲ ਇਹ ਹੈ ਵੀ ਜੋ ਸਮਾਂ ਬੀਤ ਗਿਆ ਉਹਨੂੰ ਛੱਡੀਏ, ਆਪਾਂ ਇਕੱਠੇ ਹੋ ਕੇ ਲੜਾਈ ਲੜੀਏ। ਇਹ ਇਹ ਕੰਟਰੋਵਰਸੀ 'ਚ ਪੈਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਇੱਕ ਦੂਜੇ ਦੇ ਇਲਜ਼ਾਮਬਾਜ਼ੀ ਲਾਉਣ ਵੀ ਆਪਾਂ ਇਕੱਠੇ ਹੋ ਕੇ।
ਸਭ ਤੋਂ ਪਹਿਲੀ ਗੱਲ ਇਹ ਹੈ ਵੀ ਰੋਟੀ ਅਦਾ ਕਰੀਏ ਜੀ ਆਪਾਂ।
ਹਾਂ, ਕੰਟਰੋਵਰਸੀ 'ਚ ਪੈਣ ਦਾ ਕੋਈ ਫਾਇਦਾ ਨਹੀਂ।
ਬੱਚਿਆਂ ਨੂੰ ਦੇਖਣ ਜਾ ਕੇ ਜੋ ਵੀ ਹੈਗਾ ਜੀ
ਬੱਚੇ ਵਾਪਸ ਨਹੀਂ ਆ ਸਕਦੇ, ਲੇਕਿਨ
ਆਪਣਾ ਦੇਖਣ, ਗੱਲ ਖਤਮ। ਉਹਨੂੰ ਫੜੋ ਇੱਥੋਂ, ਠਾਈਏ ਇਹਨਾਂ ਨੂੰ, ਗੱਲ ਖਤਮ।
ਸਾਡੇ ਮਨਾਂ ਨੂੰ ਜਿਹੜਾ
ਆਨੇ ਪੜਨ ਨੂੰ ਕਿਹੜੀ ਗੱਲ ਹੈ, ਸੌ ਸਾਧਨ ਨੇ ਸਾਡੇ ਬੜੇ।
MLA ਸਾਹਿਬ, ਜੇ ਉਧਰ ਤੁਸੀਂ ਆ ਜਾਂਦੇ ਕੋਈ ਗਲਤ ਕੁਝ ਨਹੀਂ ਹੋਣਾ ਸੀਗਾ।
ਨਾ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪੈਣੀ ਸੀ ਤੁਹਾਡੇ ਖਿਲਾਫ।
ਉਹਦੇ ਵਾਸਤੇ ਮੈਂ ਸਭ ਤੋਂ ਮਾਫੀ ਮੰਗਦਾ।
ਤੁਹਾਡੇ ਪਰਿਵਾਰ ਨੇ MLA ਸਾਹਿਬ, ਤੁਸੀਂ ਇਹਨਾਂ ਵਾਸਤੇ ਕਰਨਾ ਜੋ ਕਰਨਾ ਹੈ। ਤੁਹਾਡੇ ਪਰਿਵਾਰ ਨੇ, ਤੁਹਾਡੇ ਬੱਚੇ ਗਏ ਨੇ, ਗੱਲ ਖਤਮ ਹੋ।
ਅਸੀਂ ਤਾਂ ਸਰਕਾਰ ਸਰਕਾਰ ਤੁਸੀਂ ਹੋ, ਕਰਾਣਾ ਤੁਸੀਂ ਹੈ,
ਉਹਦੇ ਬਾਅਦ ਉਹਨੂੰ ਟੰਗੋ।
ਉਹ ਗੱਲ ਹੈ, ਪਰਿਵਾਰ ਬੈਠੇ ਨੇ, ਜਿੱਦਨੇ ਰਾਜੀ ਬਾਜੀ ਹੋ ਗਏ ਸੀ ਨਾਲ, ਅਸੀਂ ਤਾਂ ਉਸੇ ਟਾਈਮ ਕਹਿ ਦਾਂਗੇ, ਕਹਿ ਦੇਣਗੇ ਹਾਂ ਜੀ ਉੱਠੋ, ਅਸੀਂ ਉੱਠ ਕੇ ਲੰਘ ਜਾਂਗੇ।
ਅੱਜ ਕਰਾ ਦਿਓ, ਕੱਲ ਕਰਾ ਦਿਓ।
ਸਾਡਾ ਕੋਈ ਨਹੀਂ, ਪਰਿਵਾਰਾਂ ਦੇ ਨਾਲ ਪਰਿਵਾਰਾਂ ਦੇ ਨਾਲ ਹੈ ਸਾਡਾ।
ਜਿਹੜੇ ਟਾਈਮ ਤੇ ਜੇ ਦਸ ਵੱਜ ਕੇ ਗਿਆਰਾਂ ਮਿੰਟ ਤੇ ਫੜਿਆ ਜਾਏਗਾ, ਅਸੀਂ ਦਸ ਵੱਜ ਕੇ ਸਾਢੇ ਦਸ ਗਿਆਰਾਂ ਮਿੰਟ ਤੇ ਉੱਠ ਜਾਂਗੇ।
ਕੋਈ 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 ਗੱਲ
ਆਪਣੀ
ਸਾਰੇ ਪਰਿਵਾਰਾਂ ਦੇ ਨਾਲ।
ਨਾ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਤੰਗ ਹੋਵੇ, ਨਾ ਸ਼ਹਿਰ ਤੰਗ ਹੋਵੇ, ਕੋਈ ਨਾ ਤੰਗ ਹੋਵੇ।
ਦੇਖੋ ਵੀ ਐਡਾ ਬੰਦਾ ਕਦੇ ਕੈਂਡਲ ਮਾਰਚ ਨਿਕਲਿਆ, ਇੱਕ ਇੱਕ ਲੇਡੀ, ਇੱਕ ਇੱਕ ਜੈਂਟਸ, ਕੁੜੀਆਂ, ਲੇਡੀਜ਼ ਕੋਲ ਚੱਲਿਆ ਨਹੀਂ ਜਾਂਦਾ, ਸਾਰਾ ਸ਼ਹਿਰ।
ਤੁਸੀਂ ਨਾਲ ਬੈਠੋ ਜੀ ਸਗੋਂ ਇਹਨਾਂ ਦੇ, ਆਪੀ ਪ੍ਰੈਸ਼ਰ ਹੋਰ ਬਣੂਗਾ।
ਇੰਨਾ ਸਭ ਲੇਡੀਜ਼ ਨਿਕਲ ਕੇ ਆਈਆਂ ਕੈਂਡਲ ਮਾਰਚ ਵੇਲੇ। ਮੈਂ ਗੁੱਲੂ ਚਾਚਾ ਮੈਨੂੰ ਕਹਿੰਦਾ, ਮੈਂ ਕਿਹਾ ਸੌ ਦੋ ਸੌ ਲੇਡੀਜ਼ ਜਾਣਗੀਆਂ।
ਸਾਰੀ ਜ਼ਿੰਦਗੀ
ਇੱਧਰੋਂ ਇੱਧਰੋਂ ਇੱਧਰ ਇੱਧਰ ਕਰਦੇ ਨੇ ਜੈਂਟਸ ਸਭ ਬੜਾ ਦੁੱਖ ਹੈ ਸਾਰੇ।
ਇਹ ਦੁੱਖ ਹੈ ਜੀ, ਤਾਂ ਹੀ ਇੰਨਾ ਸਾਥ ਮਿਲ ਰਿਹਾ।
ਹਰ ਬੱਚਾ ਆਪਣਾ
ਸ਼ਹਿਰ ਨੂੰ ਦੁੱਖ ਨਾ ਹੁੰਦਾ, ਸਾਡੇ ਨਾਲ ਕੌਣ ਲੱਗਦਾ? ਜਵਾਕਾਂ ਦਾ ਦੁੱਖ ਹੈ ਸਾਰਿਆਂ ਨੂੰ, ਤਾਂ ਹੀ ਸਾਡੇ ਨਾਲ ਸਾਥ।
MLA ਸਾਹਿਬ ਹੁਣ ਮਹੀਨੇ ਬਾਅਦ ਆ ਰਹੇ ਨੇਗੇ ਉਰੇ। ਸੀਐਮ ਤਾਂ ਬਹੁਤ ਦੂਰ ਰਹਿ ਗਿਆ, ਉਹ ਡੀਸੀ।
ਚਲੋ ਸਰ, ਬੇਨਤੀ ਇਹ ਹੈ, ਤੁਸੀਂ ਪ੍ਰਸ਼ਾਸਨ ਨੂੰ ਕਹਿ ਕੇ ਜਿਵੇਂ ਵੀ ਕਰਕੇ ਇਹਨੂੰ ਤੁਸੀਂ ਉਧਰ ਜ਼ੋਰ ਲਵਾਓ। ਅਸੀਂ ਕੋਈ ਗੱਲ ਨਹੀਂ, ਸਾਡੀ ਕਿਸਮਤ ਜਿੰਨੀ ਦੇਰ ਤੱਕ ਸਾਨੂੰ ਬਿਠਾਏਗੀ ਇੱਥੇ ਅਸੀਂ ਤਿਆਰ ਹਾਂ ਬੈਠਣ ਲਈ, ਪਰ ਜਦੋਂ ਵੀ ਹੋ ਗਿਆ ਅਸੀਂ ਨਮਰਤਾ ਸਹਿਤ ਉੱਠ ਜਾਂਗੇ, ਕਿਸੇ ਨੂੰ ਕੋਈ ਉਹ ਨਹੀਂ।
ਲੋ ਲੋ
ਪ੍ਰਸ਼ਾਸਨ ਆਪਣਾ ਕੰਮ ਕਰੇ, ਸਾਨੂੰ ਆਪਣਾ ਕੰਮ ਕਰਨਾ।
ਕਿਸੇ ਨੂੰ ਵੱਧ ਘੱਟ ਬੋਲਿਆ ਜਾਂਦਾ ਜੀ, ਕੋਈ ਮਨ ਦੇ ਵਿਚਾਰ ਕਰਦਾ, ਕੋਈ ਕਿਸ ਤਰ੍ਹਾਂ ਗੱਲ ਕਰਦਾ, ਕੋਈ ਕਿਸ ਤਰ੍ਹਾਂ ਗੱਲ ਕਰਦਾ।
ਸਾਡੇ ਮਨ ਚ ਲੋਕਲ ਸਾਡੇ MLA, ਸਾਡੇ ਪਰਿਵਾਰ ਹੋਣ, ਸਾਡੇ ਭਾਈ ਹੋਣ, ਉਰੇ ਆਉਣ ਨਾ।
ਸਰ, ਪਹਿਲੇ ਦਿਨ ਦਾ ਹੀ ਅਸੀਂ ਤਾਂ ਕਹਿ ਰਹੇ ਹਾਂ ਵੀ ਤੁਸੀਂ ਆ ਕੇ ਇੱਕ ਵਾਰੀ ਆ ਜਾਂਦੇ ਸਰ, ਪਹਿਲੇ ਦਿਨ ਦਾ ਹੀ ਕਹਿ ਰਹੇ ਵੀ ਤੁਸੀਂ ਆਉਣਾ ਚਾਹੀਦਾ ਸੀ ਤੁਹਾਨੂੰ।
ਸਰ, ਉਹ ਸੱਜਾ ਖੱਬਾ ਜਿਹੜਾ ਨਾ
ਤੁਸੀਂ ਤੁਸੀਂ ਗਲਤੀ ਤਾਂ ਕਹਿ ਰਹੇ ਹੋ ਸਰ, ਸਾਡੇ ਅੰਦਰ ਤੁਸੀਂ ਦੇਖੋ, ਅੰਦਰਲਾ ਉਬਾਲ ਤਾਂ ਦੇਖ ਲਓ ਸਰ ਸਾਡਾ।
ਜੇ ਤੁਸੀਂ ਕਿਤੇ ਸਾਨੂੰ ਕਹਿ ਦਿੰਦੇ ਸੀ ਤੇ ਨਾ ਹੀ ਬੈਠਦੇ, ਸ਼ਾਇਦ ਤੀਹ ਤਰੀਕ ਨੂੰ ਹੀ ਆ ਕੇ ਕਹਿ ਦਿੰਦੇ ਵੀ ਅਸੀਂ ਤੁਹਾਡੇ ਨਾਲ ਖੜੇ ਆ, ਫੜ ਰਹੇ, ਅਸੀਂ ਨਾ ਹੀ ਬੈਠਦੇ।
ਸਰ, ਤੁਸੀਂ ਐਸਐਸਪੀ ਨੂੰ, ਡੀਸੀ ਨੂੰ ਉਰੇ ਬੁਲਾਉਂਦੇ, ਉਰੇ ਬਿਠਾ ਲੈਂਦੇ ਵਿੱਚ ਵੀ ਭਾਈ ਦੱਸ ਕੀ ਰਿਪੋਰਟ ਹੈ ਤੁਹਾਡੇ ਕੋਲੇ, ਕਿੱਥੇ ਨੇ ਬੰਦੇ? ਫਿਰ ਅਸੀਂ ਕਿਉਂ ਮਤਲਬ ਇੰਨਾ ਸਾਨੂੰ ਕਰਨਾ ਪੈਂਦਾ ਸਰ? ਸਾਡੇ ਸਾਡੀ ਸਾਰੀ ਫੈਮਿਲੀ ਰੁਲੀਆਂ ਪਈਆਂ ਨੇ ਜੀ।
ਹਰੇਕ ਬੰਦਾ ਆਪਣਾ ਘਰ ਦੇ
ਕੋਈ ਮਾੜਾ ਜਿਹਾ ਵੀ ਐਕਸੀਡੈਂਟ ਜਾਂ ਕੋਈ ਵੀ ਹੁੰਦੀ ਹੈ।
ਦੇਖੋ ਮੰਤਰੀ ਸਾਹਿਬ, ਇੱਕ ਗੱਲ ਹੈਗੀ ਹੈ, ਨਲਾਇਕੀ ਤਾਂ ਹੈਗੀ ਹੈ ਨਾ ਜੀ ਪ੍ਰਸ਼ਾਸਨ ਦੀ, ਜ਼ਿਲ੍ਹਾ ਪ੍ਰਸ਼ਾਸਨ ਦੀ। ਹੁਣ ਤੱਕ ਡੀਸੀ ਕੋਲੇ ਕੋਈ ਟਾਈਮ ਨਹੀਂ ਹੈਗਾ ਜੀ।
ਉਹ ਵੀ ਲੇਡੀ ਹੈ ਦੇਖੋ।
ਉਹਨੂੰ ਘੱਟੋ ਘੱਟ ਉਰੇ ਆਉਣਾ ਚਾਹੀਦਾ ਸੀਗਾ, ਬੱਚਿਆਂ ਨੂੰ ਮਿਲਣਾ ਚਾਹੀਦਾ ਸੀ, ਪਰਿਵਾਰਾਂ ਨੂੰ ਮਿਲਣਾ ਚਾਹੀਦਾ ਸੀ, ਜਾਂਦੀ ਘਰ ਘਰ ਕੱਲੇ ਘਰ ਘਰ ਜਾਣਾ ਚਾਹੀਦਾ।
ਐਸਐਸਪੀ ਆਂਦਾ।
ਨਹੀਂ ਨਹੀਂ, ਬਾਰਾਂ ਦਰੀ ਗਾਰਡਨ ਬਣਾਉਣਾ ਜ਼ਿਆਦਾ ਇੰਪੋਰਟੈਂਟ ਉਹਨਾਂ ਲਈ।
ਨਾ ਤੁਹਾਨੂੰ ਵੀ ਜਦੋਂ ਤੁਹਾਨੂੰ ਪੋਸਟ ਮਿਲਦੀ ਹੈ, ਤੁਹਾਨੂੰ ਇਹ ਸਿਖਾਇਆ ਜਾਂਦਾ ਹੈ ਕਿ ਜਦੋਂ ਪ੍ਰੋਟੈਸਟ ਹੋ ਰਹੇ ਨੇ ਜਾਂ ਕੁਝ ਹੋ ਰਿਹਾ, ਉਹਨੂੰ ਤੁਸੀਂ ਫੇਸ ਕਿਵੇਂ ਕਰਨਾ ਹੈ। ਤਾਂ ਉਹ ਉਹ ਕਾਹਦੇ ਆਈਏਐਸ ਨੇ ਜਿਹਨੂੰ ਫੇਸ ਕਰਨ ਦੀ ਨਹੀਂ ਹੈਗੀ ਹਿੰਮਤ?
ਮੈਂ ਤਾਂ ਸਰ ਉਦੋਂ ਵੀ ਕਿਹਾ ਵੀ ਮੇਰੀ ਬੇਟੀ ਕਹਿੰਦੀ ਸੀ ਆਈਏਐਸ ਬਣਨਾ ਹੈ।
ਨਹੀਂ ਨਹੀਂ, ਹਿਊਮਨ ਬੀਇੰਗ ਹੁੰਦੇ ਨਾ, ਹਿਊਮਨ ਬੀਇੰਗ, ਉਹ ਵੀ ਲੇਡੀ, ਉਹ ਹੁਣ ਤੱਕ ਤਾਂ ਆ ਚੁੱਕੇ ਹੁੰਦੇ।
ਮੈਂ ਤਾਂ ਸ਼ੁਕਰ ਕਰਦੀ ਹਾਂ ਵੀ ਨਹੀਂ ਬਣੀ।
ਚਲੋ ਮੈਂ ਤੁਹਾਡੇ ਪਾਰਟ ਤੇ ਆਨਾ, ਆਫੀਸਰ ਪਾਰਟ ਤੇ ਆਨਾ, ਤੁਹਾਨੂੰ ਟ੍ਰੇਨਿੰਗ ਮਿਲਦੀ ਹੈ, ਤੁਹਾਨੂੰ ਸਪੈਸ਼ਲ ਟ੍ਰੇਨਿੰਗ ਮਿਲਦੀ ਹੈ ਇਸ ਚੀਜ਼ ਦੀ ਵੀ ਤੁਸੀਂ ਪ੍ਰੋਟੈਸਟ ਨੂੰ ਫੇਸ ਕਿਵੇਂ ਕਰਨਾ ਹੈ। ਤਾਂ ਜੇ ਉਹ ਇੰਨੇ ਪ੍ਰੋਟੈਸਟ ਨੂੰ ਫੇਸ ਨਹੀਂ ਕਰ ਸਕਦੇ, ਕੱਲ ਨੂੰ ਬੱਚਾ ਵੱਡਾ ਐਜੀਟੇਸ਼ਨ ਹੁੰਦਾ, ਉਹ ਕਿਵੇਂ ਫੇਸ ਕਰਨਗੇ ਉਹ?
ਸਾਨੂੰ ਸਰ ਪੋਲੀਟੀਕਲ ਦੱਸਿਆ ਜਾ ਰਿਹਾ, ਅਸੀਂ ਪੋਲੀਟੀਕਲ
ਸਰ, ਉਹ ਸਾਰੇ ਬੈਠੇ ਨੇ, ਤੁਸੀਂ ਆਏ ਹੋ, ਦੇਖੋ ਅਸੀਂ ਕਿਸੇ ਨੇ ਵੀ ਨਾ ਕੋਈ ਬੋਲਿਆ ਸੀ ਪਹਿਲਾਂ ਕਿਹਾ ਵੀ ਤੁਸੀਂ ਸਪੈਸ਼ਲ ਵਰਡ ਨਹੀਂ ਬੋਲਣਾ ਹੈ।
ਜਿਹਦੇ ਲੈ ਲਿਓ ਇੱਕ ਫੋਟੋ। ਬਾਈ ਬਾਈ ਆ ਗਈ।
ਸਾਰਿਆਂ ਨੂੰ ਬੇਨਤੀ ਆ ਜੀ, ਬਹਿ ਜਾਓ। ਆਪਾਂ ਦੁੱਖ ਦੇ ਵਿੱਚ ਆਏ ਹੋਏ ਆ, ਆਪਾਂ ਖੜੇ ਨਹੀਂ ਹੋਣਾ, ਬਹਿ ਜਾਓ ਪਲੀਜ਼। ਬਹਿ ਕੇ ਵੀ ਸਾਰੀ ਗੱਲਬਾਤ ਆਪਾਂ ਨੂੰ ਸੁਣੂਗੀ ਤੇ ਦਿਖੂਗੀ।
ਇੱਥੇ ਹਰੇਕ ਕੋਈ ਆ ਸਕਦਾ, ਆਪਣਾ ਪੱਖ ਰੱਖ ਸਕਦਾ ਕਿ ਆਪਣਾ ਪੱਖ ਰੱਖੋ। ਤੁਸੀਂ ਵੀ ਆਏ ਹੋ, ਪੱਖ ਰੱਖੋ। ਟਿਵਾਣਾ ਸਾਹਿਬ ਆਏ ਰਾਤ, ਉਹਨਾਂ ਨੇ ਵੀ ਆਪਣਾ ਪੱਖ ਰੱਖਿਆ।
ਉਰੇ ਸਿਰਫ ਅਸੀਂ ਆ ਪਰਿਵਾਰ ਨੇ, ਉਹ ਸਾਡਾ ਪਰਿਵਾਰ ਹੈ,
ਦੋ ਮਿੰਟ ਚ ਕਰਦਾ ਤੁਹਾਨੂੰ ਕਾਲ।
ਕਦੀ ਕਿਸੇ ਨੇ ਕਿਸੇ ਬਾਰੇ ਮਾੜਾ ਨਹੀਂ ਕਿਹਾ, ਨਾ ਆਪ ਵਾਸਤੇ, ਨਾ ਕਾਂਗਰਸ ਵਾਸਤੇ, ਨਾ ਅਕਾਲੀ ਦਲ ਵਾਸਤੇ, ਕਿਸੇ ਵਾਸਤੇ ਅਸੀਂ ਮਾੜਾ ਲਫ਼ਜ਼ ਨਹੀਂ।
ਚਲੋ ਜੀ, ਇਹਨਾਂ ਵਾਸਤੇ ਕਹਿ ਵੀ ਦਿੱਤਾ ਉਹਨੇ ਸਰਕਾਰ ਹੈ।
ਨਾ ਨਾ, ਅਸੀਂ ਕਹਿੰਦੇ ਹੀ ਨਹੀਂ, ਅੱਜ ਤਾਂ ਸਰਕਾਰ ਦੇ ਖਿਲਾਫ।
ਕ੍ਰਿਟਿਸਿਜ਼ਮ ਤਾਂ ਸਰਕਾਰ ਨੂੰ ਹੀ ਫੇਸ ਕਰਨਾ ਪੈਂਦਾ ਉਹ।
ਪਰ ਗੱਲਾਂ ਤਾਂ ਵਧੀਆ ਮਜੀਠੀਆ ਗਾਣ ਮੇਰੇ ਕੋ ਉਹ ਸਰਕਾਰੀ ਨੌਕਰੀ ਦਿੱਤੀ, ਉਹ ਇੰਨੇ ਦੇ ਵਿੱਚ ਦਾ ਇਹਦੇ ਘਰ ਵਾਲੀ ਨੂੰ ਅਸੀਂ ਕਿਹਾ ਵੀ ਪ੍ਰਾਈਵੇਟ ਨਹੀਂ, ਸਰਕਾਰੀ ਨੌਕਰੀ।
ਤੁਹਾਨੂੰ ਜਾ ਕੇ ਜੋ ਮਰਜ਼ੀ
ਧੰਨਵਾਦ ਹੈ ਸਕੰਦ ਦਾ, ਧੰਨਵਾਦ ਹੈ, ਉਹਨੇ ਪੰਜਾਹ ਹਜ਼ਾਰ ਰੁਪਇਆ ਦਿੱਤਾ, ਬੜੇ ਖੁਸ਼ ਹੋਏ ਅਸੀਂ। ਪੰਜਾਹ ਹਜ਼ਾਰ ਰੁਪਇਆ ਦਿੱਤਾ ਸਕੰਦ ਨੇ, ਸਾਹਿਬ ਕਿੱਥੇ ਨੇ? ਇਹਨਾਂ ਨੇ ਦਿੱਤਾ ਪੰਜਾਹ ਹਜ਼ਾਰ ਰੁਪਇਆ, ਸਾਰਿਆਂ ਨੇ ਮਨਾ ਲਿਆ। ਉਹਦੇ ਬੱਚਿਆਂ ਦੀ ਰੋਟੀ ਚੱਲੇਗੀ। ਪੱਚੀ ਹਜ਼ਾਰ ਰੁਪਇਆ ਕੱਲ ਉਹਨੇ ਪ੍ਰਵੀਨ ਨੇ ਦਿੱਤਾ, ਬੜਾ
ਸਾਰਿਆਂ ਨੇ ਹੀ ਦਿੱਤਾ ਜੀ।
ਸਾਰੇ ਦੇ ਰਹੇ ਨੇ, ਸਾਰੇ ਦੇ ਰਹੇ।
ਟੌਪਿਕ ਤੇ ਆਓ ਨਾ ਯਾਰ, ਟੌਪਿਕ ਤੇ ਆਓ।
ਜਾਨ ਦੀ ਬਸ ਛੱਡੋ।
ਸਚਿਨ, ਜਿਹੜੀ ਗੱਲ ਹੋਈ ਸੀ
ਬਾਈ ਕਹਿਤਾ ਮੈਂ ਕਹਿਤਾ
ਕਦੇ ਕਮੇਟੀ ਕਰੂਗਾ।
ਕਹਿਤਾ ਬਾਈ ਵੀ
ਸਾਡੀ ਕਮੇਟੀ ਹੈ, ਕਮੇਟੀ ਕਰੂਗੀ, ਇਸ ਤੋਂ ਬਾਅਦ ਸਾਡੇ ਨਾਲ ਗੱਲ ਕਰਨੀ।
ਸਾਡਾ ਤਾਂ ਇਹੀ ਫੈਸਲਾ ਵਾ।
ਬਾਈ ਆਪਾਂ ਕਹਿਤਾ ਵੀ ਕੱਲ ਦਾ ਸਾਡਾ ਫਿਕਸ ਹੈ।
ਉਹ ਕਿਹੜਾ ਕਹਿ ਰਹੇ ਨੇ?
ਗੱਲ ਜਦੋਂ ਨਿਬੇੜਨੀ ਹੈ।
ਕਹਿੰਦੇ ਸਾਰਾ ਕੁਝ ਕਰ ਰਹੇ ਨੇ, ਕਿੱਥੇ ਕਰ ਰਹੇ ਨੇ ਸਾਰਾ ਕੁਝ?
ਕਿਹਦੀ ਆ- ਇਹ ਹਿੰਮਤ ਹੈ, ਜਿਹੜੀ ਮਰਜ਼ੀ ਪੁਲਿਸ ਆ ਜੇ, ਜਦੋਂ ਸਾਰਾ ਸ਼ਹਿਰ ਪੈ ਗਿਆ।
ਇੱਥੇ ਹੀ ਬਹਿ ਜਾਓ, ਇੱਥੇ ਹੀ ਬਹਿ ਜਾਓ।
ਬੰਦ ਕਰਕੇ
ਨਾ ਬਸ ਠੀਕ ਹੈ।
ਅੱਜ ਰਣਜੀਤ ਸਿੰਘ ਬਗੜਾ ਜੀ।
ਅੱਜ ਨਿਕਲ ਕੇ ਸਾਰਾ
ਇਹ ਕੁਰਸੀ ਦੇ ਦਿਓ।
ਤੁਹਾਨੂੰ ਕੋਈ ਕੁਝ ਉਹ ਤਾਂ ਨਹੀਂ ਸੀ, ਤੁਸੀਂ ਆ ਕੇ ਖੜੇ ਹੁੰਦੇ।
ਚਾਚੀ, ਹੋ ਗਈਆਂ ਗੱਲਾਂ।
ਅਸੀਂ ਕਿਵੇਂ ਜੀਏ?
ਕਰ ਲੈਣ
ਸਾਰੀ ਰਾਤ ਟੱਕਰਾਂ ਮਾਰਦੀਆਂ ਸਾਰੀ ਰਾਤ। ਮੈਂ ਇਹੀ ਪੁੱਛ ਰਹੀ ਹਾਂ ਵੀ ਤੁਸੀਂ ਇੱਕ ਵਾਰੀ ਆ ਕੇ ਸਾਡੇ ਮਾਵਾਂ ਕੋਲੇ, ਮੈਂ ਤੁਹਾਨੂੰ ਹੱਥ ਜੋੜ ਬੇਨਤੀ ਕੀਤੀ, ਬਹੁਤ ਕੀਤਾ ਸਭ ਨੇ। ਤੁਸੀਂ ਕੀ ਨਹੀਂ ਕਰ ਸਕਦੇ? ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਸਭ ਕੁਝ ਕਰ ਸਕਦੇ ਹੋ। ਬੱਚੇ ਤਾਂ ਸਾਡੇ ਵਾਪਸ ਆਉਂਦੇ ਨਹੀਂ, ਅੱਜ ਨਹੀਂ ਆਉਂਦੇ, ਕੱਲ ਨਹੀਂ ਆਉਂਦੇ। ਸਾ- ਸਾਡੀ ਤਾਂ ਜ਼ਿੰਦਗੀ ਮੌਤ ਬਣ ਗਈ, ਪਰ ਫਿਰ ਵੀ ਤੁਸੀਂ ਇਨਸਾਫ ਤਾਂ ਕਰ ਸਕਦੇ ਹੋ, ਉਹਨਾਂ ਨੂੰ ਮੌਤ ਸਜ਼ਾ ਤਾਂ ਦਿਲਾ ਸਕਦੇ ਹੋ। ਤੁਹਾਡੇ ਅੰਦਰ ਇੰਨੀ ਵੀ ਦਇਆ ਨਹੀਂ? ਬੱਚੇ ਤੁਹਾਡੇ ਵੀ ਆ, ਸਾਰਿਆਂ ਦੇ ਆ ਬੱਚੇ। ਮੈਂ ਸਾਰੀ ਰਾਤ ਚੀਕਾਂ ਮਾਰਦੀ ਆ, ਇਹ ਬੈਠੇ ਨੇ, ਸਬੂਤ ਪੁੱਛ ਲਓ। ਫਿਰ ਤੁਸੀਂ ਕਿਉਂ ਨਹੀਂ ਆ ਕੇ ਖੜੇ ਹੋਏ? ਬਸ ਮੈਂ ਇਹੀ ਪੁੱਛ ਰਹੀ ਹਾਂ ਵੀ ਕੀ ਕਾਰਨ ਸੀ? ਮਾੜਾ ਮੋਟਾ ਮਾਮਾ ਕੋਲੇ ਆਂਦੇ, ਹੰਝੂ ਪੋਚਦੇ, ਬੱਚਿਆਂ ਕੋਲੇ ਆਂਦੇ, ਰੋਂਦੀਆਂ ਕੋਲੇ। ਮੈਂ ਪੱਥਰ ਬਣ ਗਈ, ਪੱਥਰ ਬਣ ਗਈ ਮੈਂ।
ਬਿਠਾ ਦੇ ਮੜਿਆ, ਮਗਰ ਹੋ ਜਾਓ ਯਾਰ।
ਪਾਣੀ ਲਿਆ ਦਿਓ।
ਥੋੜਾ ਦੇ ਦਿਓ।
ਪਾਣੀ ਪਿਆ ਦਿਓ।
ਚੱਕਿਓ ਮੜਾ।
ਉਹ ਬਹਿ ਜਾਓ ਪਿੱਛੇ, ਥੋੜਾ ਥੋੜਾ ਬਹਿ ਜਾਓ ਯਾਰ।
ਉਹ ਯਾਰ, ਹੱਥ ਬੰਨ ਕੇ ਬੇਨਤੀ ਆ, ਹਵਾ
ਜੋ ਵੀ ਹੋਇਆ ਸਾਡੇ ਆਪਦੇ ਬੱਚੇ ਤੇ। ਬਾਕੀ ਤੁਸੀਂ ਅ, ਬਾਕੀ ਲੋਕਲ ਸਾਰਾ ਕੰਮ ਛੱਡ ਛਡਾ ਕੇ ਹੁਣ ਤੋਂ ਹੀ ਉਹਨੂੰ ਜਿੱਥੋਂ ਵੀ ਹੈਗਾ ਉਹਦੇ ਟੱਚ 'ਚ ਹੈ, ਜਿੱਥੋਂ ਟੈਸਟਡ ਕਰਾਉਂਦਾ ਹੋਰ ਹੈ, ਸਾਰਾ ਉਹਤੇ ਫੋਰਸ ਲਾ ਦਿਓ। ਨੌ ਤਰੀਕ ਜਿਹੜੀ ਹੈਗੀ ਆ ਜ਼ਮਾਨਤ ਨਹੀਂ ਹੋਣੀ ਚਾਹੀਦੀ ਇੱਕ ਅੱਧੇ ਦਿਨ ਦੇ ਵਿੱਚ। ਕੱਲ੍ਹ ਨੂੰ ਕਰੋ, ਅੱਜ ਕਰੋ, ਆ ਛੱਡ ਕੇ ਵਿਕਰਮ ਤੇ ਸਾਰੇ ਸੀਆਈ ਵਾਲੇ ਨੂੰ ਲੈ ਲਓ ਸਭ ਨੂੰ ਤੁਸੀਂ ਲੈ ਲਓ। ਹਾਂ, ਸਾਈਬਰ ਸੈੱਲ ਨਾਲ ਪੂਰਾ ਉਹ ਕਰਕੇ ਸਰ ਪੂਰਾ ਸਾਡੀ ਕੋਸ਼ਿਸ਼ ਹੈ।
ਕਿਤੇ ਸਾਡੇ ਸਿਵਲ ਦੀ ਲੋੜ ਹੈ, ਸਾਨੂੰ ਵੀ ਲੈ ਜਾਓ।
ਤੁਹਾਨੂੰ ਤੁਹਾਨੂੰ ਕਿਤੇ ਲੱਗੇ ਤੁਹਾਨੂੰ ਕਿਤੇ ਲੱਗਦਾ ਵੀ ਕੋਈ ਵਕੀਲ ਲਵੇ ਆਉਂਦਾ ਕਰਦਾ, ਤੁਸੀਂ ਮੇਰੇ ਧਿਆਨ ਚ ਲਿਆ ਦਿਓ, ਸਿਕੰਦਰ ਦੇ ਧਿਆਨ ਚ ਲਿਆ ਦਿਓ ਵੀ ਸਾਡੀ ਕੋਸ਼ਿਸ਼ ਹੈ ਵੀ ਆਪਾਂ ਜਿਹੜਾ ਵੀ ਹੈਗਾ ਉਹ ਧੀਰ ਜਿਹੜਾ ਇੱਕੋ ਹੀ ਰਹਿੰਦਾ।
ਅਸੀਂ ਉਰੇ ਬੈਠੇ ਹਾਂ, ਅਸੀਂ ਵੀ ਨਾਲ
ਬਾਕੀ ਮੈਂ ਦੱਸਣਾ ਚਾਹੁੰਦਾ ਕਿ ਉਹਦੇ ਰਿਸ਼ਤੇਦਾਰ ਨੇ, ਕਿਉਂਕਿ ਇੱਕੋ ਹੀ ਜਰੀਆ ਹੁੰਦਾ ਕਿ ਜੇ ਕੋਈ ਕਿਸੇ ਨੇ ਕੋਈ ਐਦਾਂ ਦਾ ਕੀਤਾ ਤਾਂ ਉਹਦੇ ਰਿਸ਼ਤੇਦਾਰਾਂ ਨੂੰ ਫੜਿਆ ਜਾਵੇ, ਪਰ ਉਹਨੇ ਰਿਸ਼ਤੇਦਾਰਾਂ ਨੂੰ ਫੜਨ ਦੇ ਬਾਵਜੂਦ ਵੀ ਉਹ ਆਪ ਨਹੀਂ ਪੇਸ਼ ਹੋਇਆ। ਸੋ ਅ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਹਰ ਹੀਲਾ ਕੀਤਾ ਜਾ ਰਿਹਾ। ਜੋ ਕੋਈ ਪਿੱਛੇ ਕਮੀ ਰਹੀ ਆ, ਉਹਦੇ ਵਾਸਤੇ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਤੁਹਾਡੇ ਆਪਦੇ ਬੱਚੇ ਸਮਝ ਕੇ, ਆਪਦੇ ਪਰਿਵਾਰ ਸਮਝ ਕੇ ਹਰ ਲੜਾਈ ਆ ਤੁਹਾਡੇ ਨਾਲ।
ਦੀ ਸੰਗਤ ਵੱਲੋਂ ਕਹਿਣਾ ਚਾਹਾਂਗਾ ਕਿ ਚਲੋ ਤੁਸੀਂ ਆਏ, ਧੰਨਵਾਦ, ਪਰ ਅਫਸੋਸ ਤੁਸੀਂ ਬੜੀ ਲੇਟ ਆਏ। ਬਹੁਤ ਜਲਦੀ ਆਉਣਾ ਚਾਹੀਦਾ ਸੀ, ਸਾਡੇ ਮਨਾਂ ਦੇ ਵਿੱਚ ਇੰਨਾ ਰੋਸ ਨਾ ਹੁੰਦਾ।
ਪਰ ਜ਼ਿਆਦਾ ਕੁਝ ਨਹੀਂ ਬੋਲੂੰਗਾ ਮੈਂ, ਸਿਰਫ ਇਹੀ ਕਹੂੰਗਾ ਕਿ ਤੁਸੀਂ ਆਪਣਾ ਪ੍ਰਸ਼ਾਸਨ ਦਾ ਜ਼ੋਰ ਜਿਹੜਾ ਹੈ ਉਹਨੂੰ ਫੜਨ ਤੇ ਲਾਓ। ਤੇ ਅਸੀਂ ਲੇਕਿਨ ਇਹੀ ਬੇਨਤੀ ਕਰਾਂਗੇ, ਅਸੀਂ ਆਪਣਾ ਧਰਨਾ ਜਿਹੜਾ ਸਾਡਾ ਅੱਜ ਦਾ ਵੀ ਹੈ, ਜਿਹੜਾ ਸਾਡਾ ਕੱਲ੍ਹ ਦਾ ਵੀ ਹੈ, ਉਹ ਉਸੇ ਤਰ੍ਹਾਂ ਦੀ ਕਾਲ ਹੀ ਰਹੇਗੀ ਜਿਹੜੀ ਕੱਲ੍ਹ ਅਸੀਂ ਬੇਨਤੀ ਕੀਤੀ ਸੀ। ਹਾਂ, ਉਸ ਤੋਂ ਪਹਿਲਾਂ ਪਹਿਲਾਂ ਜੇ ਰਣਧੀਰ ਫੜਿਆ ਜਾਂਦਾ ਹੈ ਤਾਂ ਜਿੱਦਾਂ ਹੀ ਰਣਧੀਰ ਫੜਨ ਦੀ ਸਾਡੇ ਕੋਲ ਇਨਫੋਰਮੇਸ਼ਨ ਆਏਗੀ, ਉਦੋਂ ਹੀ ਅਸੀਂ ਆਪਣਾ ਧਰਨਾ ਸਮਾਪਤ ਕਰ ਦਾਂਗੇ। ਲੇਕਿਨ ਉਨੀ ਦੇਰ ਤੱਕ ਅਸੀਂ ਆਪਣਾ ਧਰਨਾ, ਅਸੀਂ ਆਪਣੀ ਕਾਲ ਜਿਹੜੀ ਕੀਤੀ ਸੀ, ਉਹ ਕੱਲ੍ਹ ਜਾਰੀ ਰੱਖਾਂਗੇ। ਮੈਂ ਇਹੀ ਬੇਨਤੀ ਕਰੂੰਗਾ। ਔਰ ਅਸੀਂ ਕਮੇਟੀ ਬਣਾਈ ਹੈ ਜਿਹੜੀ ਸਾਡੇ ਸੰਘਰਸ਼ ਦੀ ਕਮੇਟੀ ਹੈ, ਮੈਂ ਚਾਹੂੰਗਾ ਉਹਦੇ ਵੱਲੋਂ ਵੀ
ਧਰਨੇ ਦੀ ਬੇਨਤੀ
ਰਾਣਾ ਜੀ ਖੜੇ ਹੋ, ਖੜੇ ਹੋ, ਚਲੋ
ਤੁਸੀਂ ਬੋਲ ਦਿਓ, ਤੁਸੀਂ ਅਪੀਲ ਕਰਦੇ ਤਾਂ ਤੁਸੀਂ ਵੀ ਆਓ।
ਕਿਉਂਕਿ ਜਦੋਂ ਕਮੇਟੀ ਬਣਾਉਂਦੀ ਬਣਾਈ ਜਾਂਦੀ ਹੈ ਤਾਂ ਉਹਨਾਂ ਦਾ ਫੈਸਲਾ ਵੀ ਜਿਹੜਾ ਹੈ ਕਮੇਟੀ ਦਾ ਫੈਸਲਾ ਹੀ ਅੰਤਮ ਹੁੰਦਾ।
ਜਿਹੜਾ ਇਹ ਦੁੱਖ ਹੋਇਆ ਸਾਰੇ ਸ਼ਹਿਰ ਨੂੰ ਬਹੁਤ ਵੱਡਾ ਦੁੱਖ ਹੈ, ਪਰ ਦੁੱਖ ਨਾਲੋਂ ਵੀ ਵੱਡਾ ਦੁੱਖ ਹੈ ਕਿ ਜਿਹੜਾ ਇਹਨਾਂ ਮਾਪਿਆਂ ਨੂੰ ਇੱਥੇ ਬਹਿਣਾ ਪੈ ਰਿਹਾ। ਇਹਦੇ ਲਈ ਤੁਸੀਂ ਜਿਹੜੀ ਹੁਣ ਟੈਰਰਿਸਟ ਨੂੰ ਫੜਦੇ ਹੋ, ਟੀਮ ਨੂੰ ਨਾਲ ਤੁਸੀਂ ਟਾਈ ਅਪ ਕਰੋ ਜੀ। ਫੜਨਾ ਕੀ ਨਹੀਂ ਹੈ, ਮਹਾਰਾਣੀ ਸਾਹਿਬ ਦੇ ਉਹ ਇੱਥੋਂ ਪੈਸੇ ਨਿਕਲ ਗਏ ਸੀ ਝਾਰਖੰਡ ਤੋਂ, ਤੀਜੇ ਦਿਨ ਆ ਗਏ ਸੀਗੇ ਜੀ, ਚੌਵੀ ਘੰਟਿਆਂ 'ਚ ਆ ਗਏ ਸੀਗੇ। ਇਹ ਜੇ ਫੜਨਾ ਤੁਸੀਂ ਕੋਈ, ਤੁਸੀਂ ਕੀ ਨਹੀਂ ਕਰ ਸਕਦੇ ਜੀ। ਜਿਹੜੇ ਟੈਰਰਿਸਟ ਫੜਦੇ ਨੇ ਉਹ ਟੀਮ ਨੂੰ ਨਾਲ ਲਾ ਕੇ, ਐਸਐਚਓ ਸਾਹਿਬ ਦੇ ਨਹੀਂ ਵੱਸਦੀ ਗੱਲ, ਉਹਨਾਂ ਨੂੰ ਹੋਰ ਹੀ ਕੰਮ ਬਹੁਤ ਨੇ, ਇਹ ਕਰ ਹੀ ਨਹੀਂ ਸਕਦੇ ਜੀ ਉਹ। ਸਰ ਸਰ ਤੁਸੀਂ ਤੁਸੀਂ ਸਰ ਉਹ ਟੀਮ ਨਾਲ ਜਿਹੜੇ ਟੈਰਰਿਸਟ ਫੜਦੇ ਨੇ ਉਹਨਾਂ ਨੂੰ ਲਾਓ ਖਾਂ ਨਾਲ, ਕਿਵੇਂ ਭੱਜਣਗੇ ਜੀ? ਕਿੱਡੀ ਕੁ ਵੱਡੀ ਗੱਲ ਹੈ ਜੀ ਉਹ। ਸਰਕਾਰ ਅੱਗੇ ਕਿਹੜੀ ਚੀਜ਼ ਨਹੀਂ ਅੜਦੀ ਜੀ ਇਹ। ਇਹੀ ਸਾਰਿਆਂ ਵੱਲੋਂ ਬੇਨਤੀ ਹੈ ਜੀ, ਜਿੰਨਾ ਚਿਰ ਉਹਨਾਂ ਨੂੰ ਨਹੀਂ ਫੜਦੇ ਓਨਾ ਚਿਰ ਇਹ ਧਰਨਾ ਇਸੇ ਤਰ੍ਹਾਂ ਰਹੂਗਾ ਜੀ। ਸਗੋਂ ਅਸੀਂ ਤਾਂ ਕਹਿੰਦੇ ਤੁਸੀਂ ਵੀ ਨਾਲ ਲੱਗੋ, ਹੋਰ ਸਰਕਾਰ ਤੇ ਪ੍ਰੈਸ਼ਰ ਬਣੂਗਾ, ਨਾਲ ਲੱਗੋ ਵਿੱਚ ਆ ਕੇ। ਕੱਲ ਨੂੰ ਜਿਵੇਂ ਕਾਲ ਦਿੱਤੀ ਹੈ ਭਾਖੜਾ ਦੇ ਪੁਲ ਤੇ, ਕੱਲ ਨੂੰ ਧਰਨਾ ਸਵੇਰੇ ਦਸ ਵਜੇ ਤੋਂ, ਤੇ ਜਿਵੇਂ ਅੱਗੇ ਹੋਊਗਾ ਪ੍ਰੋਗਰਾਮ ਉਹ ਧਰਨੇ ਤੇ ਦੱਸ ਦਿੱਤਾ ਜਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਆਪਾਂ ਤਾਂ ਪ੍ਰੋਟੈਸਟ ਕਰ ਰਹੇ ਆ ਨਾ,
ਜੇ ਕੋਈ ਕਮੀ ਹੈ ਉਹਨੂੰ ਵਿੱਚ ਲਾਓ, ਕੋਈ ਚੀਜ਼ ਨੂੰ ਆਪਣਾ ਪੂਰਾ ਕਰੋ ਕੰਮ। ਬੈਡਰੂਮ ਹੈ, ਨਾਲ ਬੇਟੀ ਦਾ ਬੈਡਰੂਮ ਹੈ, ਅਸੀਂ ਉੱਥੇ ਵੜੇ ਨਹੀਂ ਹੈਗੇ ਜੀ। ਮੈਂ ਇਹਨਾਂ ਦੇ ਘਰ ਸੌਂਦਾ ਜੀ।
ਮੈਂ ਇਹਨੂੰ ਉੱਧਰ ਜਾਣ ਹੀ ਨਹੀਂ ਦੇ ਰਿਹਾ। ਮੈਂ ਕਿਹਾ ਉੱਧਰ ਜੀ ਵੀ ਕੰਧਾਂ ਨੂੰ ਬਸ।
ਅਸੀਂ ਸੱਚ ਕਰਦੇ ਸਾਰਾ ਪ੍ਰਸ਼ਾਸਨ ਨਾਲ।
ਜਾਂ ਕੋਈ ਹੋਰ ਕਹਿਣਗੇ ਵੀ ਇਹੀ ਜ਼ਿਆਦਾ ਬੋਲਦਾ, ਕਿਉਂ ਬੋਲਦਾ, ਬੋਲਾਂਗੇ ਅਸੀਂ, ਸਾਨੂੰ ਤਾਂ ਦੁੱਖ ਆ ਸਾਡੇ ਬੱਚੇ ਨੇ ਹੈ।
ਬੋਲਣਾ ਚਾਹੀਦਾ, ਕੋਈ ਡਰ ਨਹੀਂ। ਤੇਰੇ ਨਾਲ ਹੈ ਹਾਂ,
ਪਰ ਇੱਕ ਮੇਰੀ ਬੇਨਤੀ, ਪਰ ਮੇਰੀ ਇੱਕ ਬੇਨਤੀ ਆ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹਣਾ, ਪ੍ਰਸ਼ਾਸਨ ਆਏ ਤੋਂ ਦੂਰੀ ਦੋਗਲੀ ਨੀਤੀ ਨਹੀਂ ਅਪਣਾਉਣੀ, ਨਹੀਂ ਅਪਣਾਉਣੀ ਹੈ।
ਨਹੀਂ ਕਰਨੀ ਚਾਹੀਦੀ। ਕਰੀਏ ਕਰੀਏ, ਸਾਨੂੰ ਪਤਾ ਹੈ, ਉਹ ਪਤਾ ਸਾਨੂੰ ਯਾਰ, ਜ਼ਿਆਦਾ ਕਰੀ ਹੈ।
ਬਹੁਤ ਸਾਡੇ ਜੇਲਾਂ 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 ਬੰਦਿਆਂ ਵਾਸਤੇ ਬਣੀਆਂ ਨੇ ਹੈ, ਤੇ ਪਰਚੇ ਬੰਦਿਆਂ
ਅਸੀਂ ਅਸੀਂ ਬੋਲ ਨਹੀਂ ਸਕਦੇ, ਪਰ ਸਾਨੂੰ ਸਾਰਾ ਪਤਾ ਪਤਾ ਹੈ।
ਅਸੀਂ ਬੋਲੇ ਨਹੀਂ
ਵਾਸਤੇ ਬਣੇ ਨੇ, ਸਾਨੂੰ ਧੱਕ ਦੇਣਗੇ ਤੇ ਧੱਕਣਾ
ਤੂੰ ਹੱਕ ਬਣਦਾ ਹੀ ਬੋਲਣਾ।
ਵੀ ਅੱਜ ਤੁਸੀਂ ਮੂੰਹ ਚੱਕ ਕੇ ਐਮਐਲਏ ਦੇ ਨਾਲ
ਹਾਂ, ਇਹ ਗੱਲ ਥੋੜਾ ਬਣਦੀ ਵੀ ਦੋਗਲੀ ਨੀਤੀ ਕਰਨੀ ਚਾਹੀਦੀ।
ਜਿੱਦਾਂ ਮਰਜ਼ੀ ਭੇਜ ਦਿਓ। ਦੋਹਰੀ ਨੀਤੀ ਨਹੀਂ ਅਪਣਾਉਣੀ ਕਦੇ ਵੀ, ਜਿਹਨੇ ਦੋਹਰੀ ਨੀਤੀ ਅਪਣਾਉਣੀ ਆ ਉਹਨੂੰ ਉਹਨੂੰ
ਆਪਾਂ ਬੈਠੇ ਆ ਸਾਰਾ ਟੱਬਰ ਹੈ।
ਬਹੁਤ ਮਾੜੀ ਆਪਣੇ ਸੁਣੋ ਸਾਡੇ ਸਾਡੇ ਦਾ ਪਰਿਵਾਰਾਂ ਦੇ ਪਰਿਵਾਰਾਂ ਦੇ ਸਾਡੇ ਅੱਖਾਂ ਚੋਂ ਹੰਝੂ ਨਹੀਂ ਸੁੱਕਰੇ ਅਸੀਂ ਕਹਿ ਰਹੇ ਲਫ਼ਜ਼ ਇਹੋ ਜਿਹਾ ਕਹਿ ਸਾਰੇ ਮਾਫ ਕਰਿਓ, ਮੈਂ ਕਦੇ ਨਹੀਂ ਬੋਲਿਆ ਜ਼ਿੰਦਗੀ 'ਚ। ਆ ਇੱਥੇ ਧਰਨੇ 'ਚ ਬੋਲਣਾ ਮਾੜਾ ਮੋਟਾ ਸਿੱਖਿਆ। ਪਹਿਲਾ ਨੰਬਰ ਤਾਂ ਪਰਿਵਾਰਾਂ ਨੇ ਬਹੁਤ ਦੁੱਖ ਝੱਲ ਲਿਆ, ਹਜੇ ਵੀ ਹੁਣ ਉਦੋਂ ਵੀ ਜ਼ਿਆਦਾ ਭਾਰ ਪੈ ਗਿਆ ਪਰਿਵਾਰਾਂ ਤੇ ਹੈ, ਜਿਹੜੇ ਹੁਣ ਸੜਕਾਂ ਤੇ ਰੋਲ ਰਹੇ ਨੇ। ਇਹਨਾਂ ਨੂੰ ਕਰੋ ਫਰੀ। ਕਮੇਟੀ ਬਣ ਗਈ, ਪਰਿਵਾਰਾਂ ਦਾ ਵੀ ਫਰਜ਼ ਬਣਦਾ ਵੀ ਕਮੇਟੀ ਨਾਲ ਗੱਲ ਕਰੋ, ਸਾਡਾ ਵੀ ਫਰਜ਼ ਬਣਦਾ ਅਸੀਂ ਅੱਗੇ ਹੋ ਕੇ ਗੱਲ ਕਰੀਏ ਬਗੈਰ ਦਬਾਅ ਤੋਂ। ਕਿਸੇ ਸਰਕਾਰ ਤੋਂ ਨਹੀਂ ਡਰਨਾ, ਕਿਸੇ ਪ੍ਰਸ਼ਾਸਨ ਤੋਂ ਨਹੀਂ ਡਰਨਾ। ਅਸੀਂ ਬੱਚਿਆਂ ਨੂੰ ਇਨਸਾਫ ਦਿਵਾਉਣਾ ਸਾਡੀ ਜਾਇਜ਼ ਮੰਗ ਆ। ਮੰਗ ਸਾਡੀ ਕੀ ਆ ਵੀ ਕਾਤਲਾਂ ਨੂੰ ਫੜਨਾ। ਦੂਸਰੀ ਸਾਡੀ ਮੰਗ ਇਹ ਵੀ ਨਾਲ ਹੋਣੀ ਚਾਹੀਦੀ ਆ, ਮੈਨਿੰਗ ਕਿਵੇਂ ਹੋ ਰਹੀ ਹੈ, ਇਹ ਹੋਣੀ ਨਹੀਂ ਚਾਹੀਦੀ ਮੈਨਿੰਗ ਸੱਤ ਸੱਤ ਫੁੱਟ ਦੀ। ਜਦੋਂ ਮੈਂ ਕਿਹਾ, ਮੈਂ ਕਿਹਾ ਪਰਮਿਸ਼ਨ ਹੈਗੀ ਉਹਦੀ, ਚੁੱਪ ਕਰ ਗਿਆ MLA। ਕਰਾਂਗੇ ਨਹੀਂ ਚੁੱਪ ਹੈ।
ਚੁੱਪ ਕਰ
ਇੱਕ ਫੁੱਟ ਦੀ ਪਰਮਿਸ਼ਨ ਨਹੀਂ ਹੈਗੀ ਮਿੱਟੀ ਪੱਟਣ ਦੀ, ਸੱਤ ਸੱਤ ਫੁੱਟ ਪੱਟੀ ਜਾ ਰਹੀ ਆ। ਮੈਂ ਜ਼ਿਮੀਂਦਾਰ ਭਰਾਵਾਂ ਨੂੰ ਵੀ ਗੱਲ ਕਹਿਣੀ ਚਾਹੁੰਦਾ, ਕਿਉਂ ਆਪਣੀਆਂ ਜ਼ਮੀਨਾਂ ਖਰਾਬ ਕਰਨ ਤੇ ਤੁਲੇ ਹੋਏ ਹੋ? ਸੈਂਟਰ ਦੀਆਂ ਤਾਕਤਾਂ ਲੱਗੀਆਂ ਹੋਈਆਂ ਨੇ ਪੰਜਾਬ ਨੂੰ ਢਾਹ ਲਾਉਣ ਵਾਸਤੇ, ਤੁਸੀਂ ਆਪਣੇ ਆਪ ਖੁਦ ਹੀ ਆਪਣੀਆਂ ਜ਼ਮੀਨਾਂ ਖਰਾਬ ਕਰਨ ਤੇ ਤੁਲੇ ਹੋਏ ਹੋ। ਨਾ ਪਟਾਓ ਮਿੱਟੀਆਂ। ਆਹ ਸਰਕਾਰ ਦੇ ਵੇਲੇ ਡੇਢ ਦੋ ਸਾਲ ਪਹਿਲਾਂ ਤੋਂ ਟਿੱਪਰ ਦਿਖਣ ਲੱਗੇ ਨੇ। ਪਹਿਲਾਂ ਕਿਤੇ ਟਿੱਪਰ ਨਜ਼ਰ ਆਉਂਦੇ ਸੀ ਤੁਹਾਨੂੰ? ਕਿਤੇ ਨਹੀਂ ਨਜ਼ਰ ਆਉਂਦੇ ਸੀ। ਇਹ ਸਿਰਫ ਦੋ ਮੰਗਾਂ ਰੱਖੋ, ਜੁਡੀਸ਼ੀਅਲ ਜਾਂਚ ਹੋਵੇ, ਮੈਨਿੰਗ ਹੋ ਰਹੀ ਆ। ਦੂਸਰੀ ਸਾਡੀ ਮੰਗ ਇਹੀ ਆ, ਉਹਨੂੰ ਫੜਿਆ ਜਾਵੇ। ਦੋਏ ਮੰਗਾਂ ਸਾਡੀਆਂ ਪੂਰੀਆਂ ਕਰ ਦਿਓ, ਅਸੀਂ ਉੱਠ ਖੜਾਂਗੇ। ਇਹ ਇਹ ਕਮੇਟੀ ਨੇ ਕਰਨੀ ਹੈ। ਨੰਬਰ ਦੋ, ਜਿਹੜਾ ਮੈਂ ਦੁਬਾਰਾ ਰਿਪੀਟ ਕਰਦਾ, ਜਿਹੜਾ ਬੰਦਾ ਪ੍ਰਸ਼ਾਸਨ ਆਏ ਤੋਂ ਪ੍ਰਸ਼ਾਸਨ ਦੀ ਗੱਲ ਕਰਦਾ ਹੈ, ਉਹ ਉਹ ਬਿਲਕੁਲ ਬਾਈਕਾਟ ਕਰੋ ਉਸ ਬੰਦੇ ਦਾ। ਕਦੇ ਨਹੀਂ ਢਿੱਲੇ ਹੋਣਾ, ਕਦੇ ਵੀ ਨਹੀਂ ਢਿੱਲੇ।